ਕਿ ਕਈ ਬ੍ਰਸ਼ ਕਰਦੇ ਨੇ, ਬ੍ਰਸ਼ ਕਰਨ ਦੇ ਬਾਵਜੂਦ ਉਹਨਾਂ ਦੇ ਕੈਵਿਟੀ ਹੋ ਜਾਂਦੀ ਹੈ। ਕਿ ਉਹਨਾਂ ਦਾ ਬ੍ਰਸ਼ ਕਰਨ ਦਾ ਤਰੀਕਾ ਗਲਤ ਹੈ?
ਕਿ ਅੱਧਾ ਅੱਧਾ ਬ੍ਰਸ਼ ਕਰਦੇ ਨੇ ਨਾ, ਉਹ ਤਾਂ ਗਲਤ ਹੈ। ਕਈ ਵਾਰ ਲੋਕ ਬਾਰ-ਬਾਰ ਬ੍ਰਸ਼ ਕਰ ਲੈਂਦੇ ਨੇ, ਅੰਦਰ ਵਾਲੀ ਸਾਈਡ ਬ੍ਰਸ਼ ਨਹੀਂ ਕਰਦੇ।
ਡਾਕਟਰ ਦੇ ਨਜ਼ਰੀਏ ਤੋਂ ਟੂਥਪੇਸਟ ਹੁੰਦਾ ਹੈ, ਉਹ ਬੈਸਟ ਟੂਥਪੇਸਟ ਕੀ ਹੁੰਦਾ ਹੈ?
ਦੋ ਟਾਈਮ ਬ੍ਰਸ਼ ਕਰਨਾ ਤਾਂ ਬਹੁਤ ਜ਼ਰੂਰੀ ਹੈਗਾ। ਕਈ ਜਗ੍ਹਾ ਤੇ ਰੂਲ ਫੋਲੋ ਕੀਤਾ ਜਾਂਦਾ ਹੈ ਕਿ 3 3 3, ਮਤਲਬ ਮਾਰਨਿੰਗ, ਆਫਟਰਨੂਨ ਔਰ ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਤਿੰਨ ਟਾਈਮ ਬ੍ਰਸ਼ ਕਰਨਾ 3 ਮਿੰਟ ਲਈ। ਡੈਂਟਲ ਫਲੌਸ ਕਰਨਾ, ਜਿਹੜੇ ਦੋ ਦੰਦਾਂ ਦੇ ਵਿਚਾਲੇ ਸਪੇਸ ਹੈਗੀ ਹੈ, ਉਹ ਡੈਂਟਲ ਫਲੌਸ ਕਲੀਨ ਕਰਦਾ ਹੈਗਾ, ਬ੍ਰਸ਼ ਕਲੀਨ ਨਹੀਂ ਕਰ ਪਾਉਂਦਾ ਉਹ 'ਚ। ਜਦੋਂ ਪੇਸ਼ੈਂਟ ਆਉਂਦਾ ਹੈਗਾ ਕਲੀਨਿਕ ਦੇ ਵਿੱਚ ਤੇ ਉਹ ਡੈਮੇਜ ਜ਼ਿਆਦਾ ਹੋ ਚੁੱਕਾ ਹੁੰਦਾ ਕਿ ਕਈ ਵਾਰੀ ਤੇ ਆਰਸੀਟੀ ਕਰਨੇ ਦੀ ਜ਼ਰੂਰਤ ਪੈਂਦੀ ਹੈ ਜਾਂ ਕਈ ਵਾਰੀ ਉਹ ਦੰਦ ਕੱਢਣਾ ਹੀ ਪੈ ਜਾਂਦਾ ਹੈ। ਜ਼ਿਆਦਾ ਪ੍ਰੋਸੈਸਡ ਫੂਡ ਲੈ ਰਹੇ ਹੈਗੇ ਆ, ਸ਼ੂਗਰੀ ਡਾਈਟ ਹੈਗੀ ਹੈ, ਉਹਦੀ ਵਜ੍ਹਾ ਦੇ ਨਾਲ ਕਿਆ ਹੁੰਦਾ ਹੈ ਕਿ ਕੈਵਿਟੀ ਫਾਰਮੇਸ਼ਨ ਜ਼ਿਆਦਾ ਵੱਧ ਰਹੀ ਹੈ। ਤੁਸੀਂ ਦੇਖਿਆ ਹੋਏਗਾ ਕਿ ਛੋਟੇ ਬੱਚਿਆਂ ਦੇ ਵਿੱਚ ਹੀ ਕੈਵਿਟੀ ਜਿਹੜੀ ਹੈਗੀ ਸਟਾਰਟ ਹੋ ਗਈ ਹੈ, ਪੇਨ ਹੁੰਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਹੋ life care foundation ਦੇ ਨਾਲ। Life Care Foundation ਜਿਵੇਂ ਹੋਰ ਕਹਾਣੀਆਂ ਕੈਂਸਰ ਅਤੇ ਡਾਇਲਸਿਸ ਦੇ ਪੇਸ਼ੈਂਟ ਦੀਆਂ ਜੋ ਤੁਹਾਡੇ ਤੱਕ ਲੈ ਕੇ ਆ ਰਹੀ ਹੈ, ਉਸੇ ਤਰ੍ਹਾਂ ਹੀ ਜੋ ਸਿਹਤ ਨਾਲ ਸੰਬੰਧਿਤ ਜੋ ਸਾਡੀਆਂ ਸਮੱਸਿਆਵਾਂ ਨੇ, ਉਹਨਾਂ ਨਾਲ ਸੰਬੰਧਿਤ ਜਿਹੜੇ ਡਾਕਟਰ ਸਾਹਿਬਾਨ ਨੇ, ਉਹਨਾਂ ਦੇ ਪੋਡਕਾਸਟ, ਉਹਨਾਂ ਦੀਆਂ ਇੰਟਰਵਿਊਜ਼ ਵੀ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਤੇ ਅੱਜ ਖਾਸ ਤੌਰ ਤੇ ਸਾਡੇ ਦਰਮਿਆਨ ਮੌਜੂਦ ਨੇ ਬਹੁਤ ਹੀ ਸਤਿਕਾਰਯੋਗ ਡਾਕਟਰ ਹਰਮਨ ਜੀ, ਜੋ ਕਿ ਡੈਂਟਿਸਟ ਨੇ। Life Care Foundation ਦਾ ਜੋ ਰੋਪੜ ਵਿਚਲਾ ਸੈਂਟਰ ਹੈ, ਗੁਰਦੁਆਰਾ ਸਿੰਘ ਸਭਾ ਛੋਟੀ ਹਵੇਲੀ, ਉਹਦੇ ਵਿੱਚ ਬਤੌਰ ਡੈਂਟਿਸਟ ਜੋ ਸੇਵਾਵਾਂ ਨਿਭਾ ਰਹੇ ਹਨ ਜੀ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ ਤੁਹਾਡਾ life Care Foundation ਦੇ ਪੇਜ ਦੇ ਉੱਤੇ। ਡਾਕਟਰ ਸਾਹਿਬ, ਆਮ ਤੌਰ ਤੇ ਦੇਖਿਆ ਗਿਆ, ਇੱਕ ਧਾਰਨਾ ਬੜੀ ਪ੍ਰਚਲਿਤ ਹੈ ਕਿ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਤਾਂ ਸਵਾਦ ਗਿਆ, ਹਨਾ? ਆਮ ਤੌਰ ਤੇ ਦੇਖਿਆ ਗਿਆ ਹੈ ਕਿ ਕਿਸੇ ਨੂੰ ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਕੋਈ ਪੇਟ ਦੀ ਜਾਂ ਕੋਈ ਹੱਡੀਆਂ ਦੀ, ਜਾਂ ਉਸ ਨੂੰ ਕੋਈ ਬੁਖਾਰ ਚੜ੍ਹਦਾ, ਲੀਵਰ ਦੀ ਜਾਂ ਫੇਫੜਿਆਂ ਦੀ ਇਨਫੈਕਸ਼ਨ ਹੁੰਦੀ ਆ, ਉਹ ਡਾਕਟਰ ਕੋਲ ਨਾਲ ਦੀ ਨਾਲ ਦੌੜਦਾ, ਪਰ ਦੰਦਾਂ ਵੇਲੇ ਉਹ ਘੋਲ ਕਰ ਜਾਂਦਾ ਹੈ, ਸਿਰ ਤੋਂ ਜਦੋਂ ਪਾਣੀ ਨਿਕਲ ਜਾਂਦਾ ਉਦੋਂ, ਹਨਾ, ਪਹੁੰਚਦਾ। ਤੁਸੀਂ ਇਹ ਦੱਸੋ ਕਿ ਅੱਜ ਕੱਲ੍ਹ ਦੰਦਾਂ ਦੀ ਸਿਹਤ ਕਿਉਂ ਜ਼ਰੂਰੀ ਹੈ ਤੇ ਕਿਹੜੀਆਂ ਦਿੱਕਤਾਂ ਚੋਂ ਜ਼ਿਆਦਾਤਰ ਜਿਹੜੇ ਲੋਕ ਦੰਦਾਂ ਦੀਆਂ ਪਰੇਸ਼ਾਨੀਆਂ ਚੋਂ ਨਿਕਲ ਰਹੇ ਨੇ ਜੀ?
ਅੱਜ ਕੱਲ੍ਹ ਦੰਦਾਂ ਦੀ ਮੋਸਟ ਕਾਮਨ ਜਿਹੜੀ ਪ੍ਰੋਬਲਮ ਦੇਖੀ ਜਾ ਰਹੀ ਹੈਗੀ ਆ, ਸਭ ਤੋਂ ਪਹਿਲਾਂ ਤੇ ਕੈਵਿਟੀ ਫਾਰਮੇਸ਼ਨ ਹੈਗੀ ਹੈ। ਉਸ ਤੋਂ ਬਾਅਦ ਕਿ ਪੇਨ ਜਿਹੜੇ ਹੈਗਾ ਉਹ ਵੀ ਬਾਅਦ ਚੋਂ ਸਟਾਰਟ ਹੁੰਦਾ ਹੈ। ਸਭ ਤੋਂ ਪਹਿਲਾਂ ਜਿਹੜਾ ਸਿੰਪਟਮ ਜਿਹੜਾ ਦਿਖਣਾ ਹੈਗਾ ਸ਼ੁਰੂ ਹੁੰਦਾ, ਇੱਕ ਬਲੈਕ ਸਪੌਟ ਦਿਖਦਾ ਹੈ ਦੰਦਾਂ ਦੇ ਉੱਪਰ, ਉਹੀ ਅੱਗੇ ਜਾ ਕੇ ਫਿਰ ਕੈਵਿਟੀ ਫਾਰਮੇਸ਼ਨ ਹੁੰਦੀ ਹੈ। ਫਿਰ ਉਸ ਤੋਂ ਜ਼ਿਆਦਾ ਅੱਗੇ ਅਗਰ ਡੈਮੇਜ ਹੋ ਜਾਂਦਾ, ਜਿਹੜਾ ਟੁੱਥ ਦਾ ਸਟਰਕਚਰ ਹੁੰਦਾ, ਸੈਂਸਿਟਿਵ ਪਾਰਟ ਜਿਹਨੂੰ ਪਲਪ ਕਿਹਾ ਜਾਂਦਾ ਹੈ, ਅਗਰ ਉਹਦੇ ਤੱਕ ਉਹ ਪਹੁੰਚ ਜਾਂਦਾ ਹੈਗਾ, ਫਿਰ ਪੇਨ ਸਟਾਰਟ ਹੁੰਦਾ ਹੈਗਾ। ਇਹ ਤਾਂ ਇੱਕ ਪਾਰਟ ਹੋ ਗਿਆ। ਦੂਸਰਾ ਪਾਰਟ ਹੋ ਗਿਆ ਕਿ ਜਦੋਂ ਗਮਸ ਡੈਮੇਜ ਹੁੰਦੇ ਨੇ, ਗਮਸ ਇਰੀਟੇਟਿਡ ਫੀਲ ਹੁੰਦੇ ਨੇ ਜਾਂ ਗਮਸ ਦੇ ਵਿੱਚ ਇਨਫਲੇਮੇਸ਼ਨ ਹੁੰਦੀ ਹੈਗੀ ਹੈ, ਤਾਂ ਉਹਦੀ ਵਜ੍ਹਾ ਦੇ ਨਾਲ ਜਿਹੜਾ ਹੈਗਾ ਕਿ ਗਮਸ ਦਾ ਲੈਵਲ ਨੀਚੇ ਜਾਂਦਾ ਰਹਿੰਦਾ ਹੈਗਾ ਤੇ ਉਹ ਰਿਡਿਊਸ ਹੋ ਜਾਂਦਾ ਤੇ ਉਹਦੀ ਵਜ੍ਹਾ ਦੇ ਨਾਲ ਦੰਦ ਹਿਲਣਾ ਸ਼ੁਰੂ ਕਰ ਦਿੰਦੇ ਨੇ। ਇਹ ਮੋਸਟ ਕਾਮਨ ਪ੍ਰੋਬਲਮਸ ਆ ਰਹੀਆਂ ਨੇ ਔਰ ਇਹਦੇ ਵਿੱਚ ਪੇਸ਼ੈਂਟਸ ਦਾ ਹੀ ਹੈਗਾ ਕਿ ਬਿਲਕੁਲ ਵੀ ਅਵੇਅਰਨੈਸ ਨਾ ਹੋਣ ਦੀ ਵਜ੍ਹਾ ਦੇ ਨਾਲ, ਕੇਅਰ ਨਹੀਂ ਹੈਗਾ ਪ੍ਰੋਪਰ, ਇਸ ਵਜ੍ਹਾ ਦੇ ਨਾਲ ਇਹ ਚੀਜ਼ ਜ਼ਿਆਦਾ ਆ ਰਹੀ ਹੈਗੀ ਹੈ।
ਹਾਂਜੀ, ਉਹ ਕੇਅਰ ਦੇ ਵਿੱਚ ਸ਼ਾਮਲ ਜਿਹੜੀਆਂ ਆਮ ਘਰੇਲੂ ਘਰ ਦੀਆਂ ਜੋ ਚੀਜ਼ਾਂ ਆਪਾਂ ਹਨਾ ਯੂਜ਼ ਕਰਦੇ ਹਾਂ, ਜਿਵੇਂ ਫਲਾਸ, ਧਾਗਾ ਯੂਜ਼ ਕਰਨਾ ਹਨਾ, ਬਰੱਸ਼ ਕਰਨਾ ਹੈ, ਤੇ ਇਹਦੀ ਆਮ ਸਾਂਭ ਸੰਭਾਲ ਕਿਵੇਂ ਕੀਤੀ ਜਾਣੀ ਚਾਹੀਦੀ ਹੈ ਕਿ ਇਹ ਦਿੱਕਤਾਂ ਸਾਨੂੰ ਨਾ ਆਉਣ, ਜਿਹਦੇ ਵਿੱਚ ਸਾਡਾ ਖਾਣਾ ਵੀ ਸ਼ਾਮਲ ਹੈ, ਉਹਨੂੰ ਅਵੋਇਡ ਕਰਨਾ ਵੀ ਸਾਂਭ ਸੰਭਾਲ ਤਾਂ ਹੈ, ਇਹਦੇ ਵਿੱਚ ਕੀ ਕੀ ਐਡ ਹੁੰਦਾ ਜੀ?
ਦੇਖੋ, ਪਹਿਲਾਂ ਇਹ ਸਾਰੀ ਪ੍ਰੋਬਲਮ ਸ਼ੁਰੂ ਹੁੰਦੀਆਂ ਨੇ ਕਿਉਂਕਿ ਸਾਡਾ ਡਾਈਟ ਚੇਂਜ ਹੋ ਗਿਆ ਹੈਗਾ, ਖਾਣ ਪਾਨ ਚੇਂਜ ਹੋ ਗਿਆ ਹੈਗਾ, ਜ਼ਿਆਦਾ ਪ੍ਰੋਸੈਸਡ ਫੂਡ ਲੈ ਰਹੇ ਹੈਗੇ ਆ, ਸ਼ੂਗਰੀ ਡਾਈਟ ਹੈਗੀ ਹੈ, ਉਹਦੀ ਵਜ੍ਹਾ ਦੇ ਨਾਲ ਕਿਆ ਹੁੰਦਾ ਹੈ ਕਿ ਕੈਵਿਟੀ ਫਾਰਮੇਸ਼ਨ ਜ਼ਿਆਦਾ ਵੱਧ ਰਹੀ ਹੈ। ਤੁਸੀਂ ਦੇਖਿਆ ਹੋਏਗਾ ਕਿ ਛੋਟੇ ਬੱਚਿਆਂ ਦੇ ਵਿੱਚ ਹੀ ਕੈਵਿਟੀ ਜਿਹੜੀ ਹੈਗੀ ਸਟਾਰਟ ਹੋ ਗਈ ਹੈ, ਪੇਨ ਹੁੰਦਾ ਹੈਗਾ।
ਜੀ, ਤੇ ਨਾਲ ਜਿਹੜਾ ਤੁਸੀਂ ਦੱਸ ਰਹੇ ਹੋ ਉਹ ਵਜ੍ਹਾ ਨਾਲ ਪੇਨ, ਜਿਹੜਾ ਜੰਕ ਫੂਡ ਤੁਸੀਂ ਕਹਿੰਦੇ ਹੋ ਦੰਦਾਂ ਨੂੰ ਚਿਪਕ ਜਾਂਦਾ ਹੈ, ਉਸ ਦੀ ਵਜ੍ਹਾ ਕਰਕੇ ਕਹਿ ਰਹੇ ਹੋ। ਅੱਛਾ, ਇੱਕ ਗੱਲ ਡਾਕਟਰ ਸਾਹਿਬ ਦੇਖੀ ਗਈ ਆ ਕਿ ਪੁਰਾਣੇ ਜਿਹੜੇ ਬਜ਼ੁਰਗ ਸੀਗੇ ਉਹਨਾਂ ਨੂੰ ਕੁਝ ਦੰਦਾਂ ਦੀਆਂ ਸਮੱਸਿਆਵਾਂ ਲੇਟ ਸ਼ੁਰੂ ਹੁੰਦੀਆਂ ਸੀ, ਸ਼ਾਇਦ ਬਹੁਤ ਚੀਜ਼ਾਂ ਜਿਵੇਂ ਗੰਨੇ ਚੂਪਣੇ ਜਾਂ ਦਾਣੇ ਚੱਬਣੇ ਆਮ ਕਰਦੇ ਸੀ। ਕਿ ਇਹ ਦੇਖਿਆ ਗਿਆ ਕਿ ਨਵੀਂ ਜਨਰੇਸ਼ਨ ਵਿੱਚ ਜਿਹੜੇ ਦੰਦ ਇੰਨੇ ਮਜ਼ਬੂਤ ਨਹੀਂ ਰਹੇ, ਸਮੱਸਿਆਵਾਂ ਜ਼ਿਆਦਾ ਛੇਤੀ ਆ ਰਹੀਆਂ ਨੇ?
ਜੀ ਬਿਲਕੁਲ, ਉਹੀ ਸਭ ਤੋਂ ਪਹਿਲਾਂ ਤਾਂ ਇਹੀ ਕਿ ਡਾਈਟ ਚੇਂਜ ਹੋਣਾ ਹੀ ਇੱਕ ਬਹੁਤ ਬੜਾ ਕਾਰਨ ਹੈਗਾ ਇਸ ਚੀਜ਼ ਦਾ। ਪਹਿਲੇ ਦੇ ਜ਼ਮਾਨੇ ਦੇ ਵਿੱਚ ਲੋਕੀ ਜਿਹੜੇ ਹੈਗੇ ਕਿ ਫਾਈਬਰਸ ਡਾਈਟ ਲੈਂਦੇ ਸੀ, ਅੱਜ ਕੱਲ ਜ਼ਿਆਦਾ ਹੈਗਾ ਪ੍ਰੋਸੈਸ ਡਾਈਟ ਔਰ ਸ਼ੂਗਰੀ ਫੂਡ ਹੈਗਾ, ਉਹਦੀ ਵਜ੍ਹਾ ਦੇ ਨਾਲ ਕੈਵਿਟੀ ਫਾਰਮੇਸ਼ਨ ਜ਼ਿਆਦਾ, ਡਿਪੋਜ਼ਿਟ ਜ਼ਿਆਦਾ ਹੋ ਰਿਹਾ ਹੈਗਾ। ਉਹ ਲੋਕ ਬੈਟਰ ਚਿਊ ਕਰ ਸਕਦੇ ਸੀ ਚੀਜ਼ਾਂ ਨੂੰ, ਉਹਨਾਂ ਦੀ ਉਹਦਾ ਕਸਰਤ ਵੀ ਹੁੰਦੀ ਸੀਗੀ। ਹੁਣ ਡਾਈਟ ਹੀ ਆਪਣੇ ਆਪ 'ਚ ਸੌਫਟ ਹੈਗੀ ਹੈ, ਕੁਝ ਹਾਰਡ ਤਾਂ ਅਸੀਂ ਖਾਂਦੇ ਹੀ ਨਹੀਂ ਹੈਗੇ ਨਾਰਮਲ ਲਾਈਫ ਦੇ ਵਿੱਚ, ਤੇ ਉਹਦੀ ਵਜ੍ਹਾ ਦੇ ਨਾਲ ਇਹ ਪ੍ਰੋਬਲਮਸ ਜ਼ਿਆਦਾ ਵੱਧ ਰਹੀਆਂ ਨੇ।
ਜੀ ਡਾਕਟਰ ਸਾਹਿਬ, ਜਿਵੇਂ ਇਹ ਦਿੱਕਤਾਂ ਆਉਂਦੀਆਂ ਨੇ ਤੇ ਤੁਹਾਡੇ ਕੋਲ ਪੇਸ਼ੈਂਟ ਆਮ ਤੌਰ ਦੇ ਉੱਤੇ, ਚਲੋ ਜਿਹੜੇ ਤਾਂ ਸੁਹਿਰਦ ਨਾਗਰਿਕ ਹੈਗੇ ਨੇ, ਜੋ ਜਾਗਰੂਕ ਹੈਗੇ ਨੇ, ਪਹੁੰਚ ਜਾਂਦੇ ਨੇ, ਜੋ ਕੇਅਰ ਕਰਦੇ ਨੇ, ਪਰ ਕਿੰਨੇ ਪਰਸੈਂਟ ਦੀ ਗਿਣਤੀ ਹੈ 100 ਚੋਂ ਜੇ ਗਿਣਿਆ ਜਾਏ ਜੋ ਕਿ ਕਾਫੀ ਦੇਰ ਪਹੁੰਚਦੇ ਨੇ ਤੇ ਕਿਹੜੀ ਉਹਨਾਂ ਨੂੰ ਪ੍ਰੋਬਲਮ ਹੋ ਚੁੱਕੀ ਹੁੰਦੀ ਹੈ ਉਦੋਂ ਤੱਕ?
ਇਹ ਤੇ ਬਹੁਤ ਬੜੀ ਪਰਸੈਂਟੇਜ ਹੈਗਾ, ਮਤਲਬ ਕਿ ਅਗਰ ਅਸੀਂ ਦੇਖਿਆ ਜਾਵੇ ਤੇ 70-80% ਲੋਕ ਡੈਮੇਜ ਹੋਣ ਤੋਂ ਬਾਅਦ ਹੀ ਆਉਂਦੇ ਨੇ।
ਬੜਾ ਵੱਡਾ ਨੰਬਰ ਹੈ ਜੀ।
ਜੀ, ਜਦੋਂ ਤਾਂ ਕੈਵਿਟੀ ਨੂੰ ਅਸੀਂ ਟਰੀਟ ਕਰ ਸਕਦੇ ਹਾਂ ਸਿੰਪਲ ਫਿਲਿੰਗ ਕਰਾ ਕੇ, ਉਹ ਉੱਥੇ ਹੀ ਸਟਾਪ ਹੋ ਜਾਏਗਾ। ਪਰ ਜਦੋਂ ਪੇਸ਼ੈਂਟ ਆਂਦਾ ਹੈਗਾ ਕਲੀਨਿਕ ਦੇ ਵਿੱਚ ਤੇ ਉਹ ਡੈਮੇਜ ਜ਼ਿਆਦਾ ਹੋ ਚੁੱਕਾ ਹੁੰਦਾ ਕਿ ਕਈ ਵਾਰੀ ਤੇ ਆਰਸੀਟੀ ਕਰਨੇ ਦੀ ਜ਼ਰੂਰਤ ਪੈਂਦੀ ਹੈ ਜਾਂ ਕਈ ਵਾਰੀ ਉਹ ਦੰਦ ਕੱਢਣਾ ਹੀ ਪੈ ਜਾਂਦਾ ਹੈ।
ਬਿਲਕੁਲ ਜੀ, ਵੀ ਉਹ ਹੈ ਵੀ ਸਮੇਂ ਤੇ ਤੁਸੀਂ ਆਓ, ਥੋੜਾ ਜਿਹਾ ਦਰਦ ਹੁੰਦਾ ਹੈ, ਉਹ ਫੀਲਿੰਗ ਦੇ ਨਾਲ ਜਾਂ ਉਸ ਤਰ੍ਹਾਂ ਠੀਕ ਹੋ
ਅਗਰ ਤੁਹਾਨੂੰ ਦਿਖ ਰਿਹਾ ਕਿ ਆਪਣਾ ਅਗਰ ਚੈੱਕ ਕਰਦੇ ਹਾਂ ਅਸੀਂ ਕਿ ਬਲੈਕ ਡਿਸਕਲਰੇਸ਼ਨਸ ਨੇ, ਡਿਪੋਜ਼ਿਟ ਨੇ, ਉਹ ਤੁਸੀਂ ਆਪਣੇ ਡੈਂਟਲ ਚੈੱਕਅਪ ਤਾਂ ਹਰ 6 ਮੰਥਲੀ ਹੋਣਾ ਹੀ ਚਾਹੀਦਾ ਹੈਗਾ ਵੈਸੇ ਵੀ।
ਕੈਵਿਟੀ ਦੇਖਿਆ ਗਿਆ ਆਮ ਤੌਰ ਤੇ, ਕਈ ਸਾਡੇ ਵਿਊਅਰਸ ਨੇ ਉਹ ਵੀ ਇਸ ਗੱਲ ਨੂੰ ਕਹਿੰਦੇ ਨੇ ਨਾ, ਅਸੀਂ ਦੇਖਦੇ ਹਾਂ ਆਮ ਜ਼ਿੰਦਗੀ ਦੇ ਵਿੱਚ ਕਿ ਕਈ ਬ੍ਰਸ਼ ਕਰਦੇ ਨੇ, ਬ੍ਰਸ਼ ਕਰਨ ਦੇ ਬਾਵਜੂਦ ਉਹਨਾਂ ਦੇ ਕੈਵਿਟੀ ਹੋ ਜਾਂਦੀ ਹੈ। ਕੀ ਉਹਨਾਂ ਦਾ, ਮੇਰਾ ਸਵਾਲ ਜੋ ਇਹ ਹੈ ਕਿ ਉਹਨਾਂ ਦਾ ਬ੍ਰਸ਼ ਕਰਨ ਦਾ ਤਰੀਕਾ ਗਲਤ ਹੈ ਜਾਂ ਸਹੀ ਤਰ੍ਹਾਂ ਸਮਝ ਨਹੀਂ ਹੈ, ਜਾਂ ਉਹਨਾਂ ਦੀ ਟਾਈਮਿੰਗ ਘੱਟ ਹੈ, ਜਾਂ ਉਹਨਾਂ ਦਾ ਟੂਥਪੇਸਟ ਸਹੀ ਨਹੀਂ ਹੈ, ਜਾਂ ਸਾਰੇ ਕੁਝ ਚੀਜ਼ਾਂ ਦੱਸੋ ਜੀ।
ਨਹੀਂ, ਬ੍ਰਸ਼ ਤਾਂ ਦੇਖੋ ਕਈ ਵਾਰੀ ਹੁੰਦਾ ਹੈਗਾ ਕਿ ਟੈਕਨੀਕ ਗਲਤ ਹੈ ਬ੍ਰਸ਼ ਕਰਨੇ ਦੀ, ਔਰ ਜਿੱਦਾਂ ਪੇਸ਼ੈਂਟਸ ਨਾਰਮਲੀ ਹੈਗਾ ਕਿ ਐਦਾਂ ਐਦਾਂ ਬ੍ਰਸ਼ ਕਰਦੇ ਨੇ ਨਾ, ਉਹ ਤਾਂ ਗਲਤ ਹੈਗਾ। ਵਰਟੀਕਲ ਡਾਇਰੈਕਸ਼ਨ 'ਚ ਬ੍ਰਸ਼ ਹੋਣਾ ਚਾਹੀਦਾ।
ਵਰਟੀਕਲ ਮਤਲਬ ਤੁਸੀਂ ਕਹਿ ਰਹੇ ਹੋ ਉੱਪਰ ਥੱਲੇ
ਉੱਪਰ ਥੱਲੇ ਬ੍ਰਸ਼ ਕਰਨਾ ਹੈਗਾ ਔਰ ਦੰਦ ਦੇ ਸਾਰੇ ਸਰਫੇਸਿਸ ਤੇ ਬ੍ਰਸ਼ ਕਰਨਾ ਬਹੁਤ ਜ਼ਰੂਰੀ ਹੈ। ਕਈ ਵਾਰ ਲੋਕ ਬਾਰ-ਬਾਰ ਬ੍ਰਸ਼ ਕਰ ਲੈਂਦੇ ਨੇ, ਅੰਦਰ ਵਾਲੀ ਸਾਈਡ ਬ੍ਰਸ਼ ਨਹੀਂ ਕਰਦੇ। ਇੱਕ ਤਾਂ ਉਹ ਚੀਜ਼ ਹੋ ਗਿਆ। ਦੂਸਰਾ ਹੈਗਾ ਕਿ ਫ੍ਰੀਕੁਐਂਟ ਮੰਚਿੰਗ ਕਰਦੇ ਨੇ, ਜਿਵੇਂ ਕਿ ਕੁਝ ਖਾਦਾ, ਉਸ ਤੋਂ ਕੁਝ ਦੇਰ ਬਾਅਦ ਹੀ ਫਿਰ ਕੁਝ ਖਾ ਲਿਆ, ਫਿਰ ਥੋੜੀ ਦੇਰ ਬਾਅਦ ਦੁਬਾਰਾ ਕੁਝ ਖਾ ਲਿਆ, ਉਹਦੀ ਵਜ੍ਹਾ ਦੇ ਨਾਲ ਡਿਪੋਜ਼ਿਟ ਜ਼ਿਆਦਾ ਹੁੰਦਾ ਹੈਗਾ। ਜਿੱਦਾਂ ਕਿ ਅਗਰ ਅਸੀਂ ਇੱਕ ਵਾਰ ਕੁਝ ਖਾਂਦੇ ਆ ਨਾ, ਤੇ ਸਾਡੇ ਜਿਹੜਾ ਮੂੰਹ ਦਾ ਪੀਐਚ ਹੈਗਾ, ਲੈਵਲ ਹੁੰਦਾ ਹੈਗਾ ਪੀਐਚ, ਉਹ ਗਿਰ ਜਾਂਦਾ ਹੈਗਾ ਤੇ ਉਹਨੂੰ ਉੱਪਰ ਆਉਣ ਦੇ ਵਿੱਚ, ਜਿਹੜਾ ਨਾਰਮਲ ਪੀਐਚ ਆਣੇ ਦੇ ਵਿੱਚ ਹੀ ਕਰੀਬਨ ਅੱਧਾ ਘੰਟਾ ਜਾਂ ਫਿਰ 1 ਘੰਟਾ ਲੱਗਦਾ ਹੈਗਾ। ਅਸੀਂ ਉਹ ਗੈਪ ਦਿੱਤਾ ਹੀ ਨਹੀਂ, ਉਹਨੇ ਦੇ ਵਿੱਚ ਹੀ ਦੁਬਾਰਾ ਖਾਣਾ ਖਾ ਲਿਆ ਤਾਂ ਫਿਰ ਪੀਐਚ ਡ੍ਰੌਪ ਕਰ ਗਈ ਤੇ ਉਹ ਜਿਹੜੀ ਪੀਐਚ ਡ੍ਰੌਪ ਕਰਦੀ ਹੈ, ਉਹੀ ਕੈਵਿਟੀ ਦਾ ਕਾਰਨ ਬਣਦੀ ਹੈ, ਕਿਉਂਕਿ ਬੈਕਟੀਰੀਆ ਗਰੋ ਕਰਦਾ ਉਹਦੇ ਵਿੱਚ ਨਾ।
ਕਾਰਨ ਉਹੀ ਬਣਦੀ ਹੈ। ਅੱਛਾ ਜੀ। ਇਹ ਜ਼ਰੂਰੀ ਨਹੀਂ ਕਿ ਰਾਤ ਨੂੰ ਸੌਂਦਿਆਂ ਹੋਇਆਂ ਵੀ, ਦਿਨੇ ਚੱਲਦਿਆਂ ਹੋਇਆਂ ਵੀ ਇਹ ਚੀਜ਼ ਚੱਲਦੀ ਰਹਿੰਦੀ ਹੈ ਨਾ, ਕੈਵਿਟੀ ਦਾ ਜੋ ਹੁੰਦਾ। ਤੇ ਇਹ ਟੂਥਪੇਸਟ ਬਹੁਤ ਤਰ੍ਹਾਂ ਦੇ ਮਾਰਕੀਟ ਦੇ ਵਿੱਚ ਆਉਂਦੇ ਨੇ ਹਨਾ, ਜੇ ਆਪਾਂ ਚਲੋ ਬ੍ਰਾਂਡਸ ਦਾ ਨਾਮ ਨਹੀਂ ਲੈਂਦੇ, ਪਰ ਇੱਕ ਡਾਕਟਰ ਦੇ ਨਜ਼ਰੀਏ ਤੋਂ ਜਿਹੜਾ ਟੂਥਪੇਸਟ ਹੁੰਦਾ ਹੈ, ਉਹ ਬੈਸਟ ਟੂਥਪੇਸਟ ਕੀ ਹੁੰਦਾ ਹੈ ਕਿ ਕੀ ਕੀ ਉਹਨਾਂ 'ਚ ਚੀਜ਼ਾਂ ਹੋਣੀਆਂ ਚਾਹੀਦੀਆਂ?
ਦੇਖੋ, ਸਭ ਤੋਂ ਪਹਿਲਾਂ ਤਾਂ ਫਲੋਰਾਈਡ ਦਾ ਕੰਟੈਂਟ ਹੋਣਾ ਚਾਹੀਦਾ ਹੈਗਾ। ਜਿਹੜੇ ਵੀ ਟੁੱਥਪੇਸਟ 'ਚ ਫਲੋਰਾਈਡ ਹੁੰਦਾ ਹੈਗਾ, ਉਹਨਾਂ ਦੇ ਵਿੱਚ ਉਹਨਾਂ ਨੂੰ ਇਸਤੇਮਾਲ ਕਰਨ ਦੇ ਨਾਲ ਜਿਹੜਾ ਕੀ ਹੈਗਾ, ਜਿਹੜੀ ਕੈਵਿਟੀ ਪ੍ਰੋਟੈਕਸ਼ਨ ਹੋ ਜਾਂਦੀ ਹੈ, ਕਿਉਂਕਿ ਫਲੋਰਾਈਡ ਹੀ ਇੱਕ ਇਹੋ ਜਿਹਾ ਕੈਮੀਕਲ ਹੈਗਾ ਜਿਹੜਾ ਕਿ ਕੈਵਿਟੀ ਪ੍ਰੀਵੈਂਟ ਕਰਦਾ ਹੈਗਾ। ਦੂਸਰਾ ਹੈਗਾ ਕਿ ਐਬਰੇਸਿਵ ਜ਼ਿਆਦਾ ਨਹੀਂ ਹੋਣੇ ਚਾਹੀਦੇ, ਮਾਈਲਡ ਟੁੱਥਪੇਸਟ ਇਸਤੇਮਾਲ ਕਰੋ ਤੇ ਫਲੋਰੀਡੇਟਡ ਹੋਣਾ ਚਾਹੀਦਾ ਹੈਗਾ।
ਦੰਦਾਂ ਦੀ ਕੋਈ ਬਿਮਾਰੀ ਵੱਧ ਕੇ ਅੱਗੇ ਕਿਤੇ ਕੋਈ ਜਬਾੜੇ ਦਾ ਜਾਂ ਸੱਜੇ ਖੱਬੇ ਕੋਈ ਹੋਰ ਕੋਈ ਛੋਟੇ ਟਿਊਮਰ ਜਾਂ ਕੈਂਸਰ ਦਾ ਰੂਪ ਵੀ ਲੈ ਸਕਦਾ ਹੈ?
ਜੀ, ਇਹ ਚੀਜ਼ ਦੇਖੀ ਗਈ ਹੈਗੀ ਆ, ਜਿਵੇਂ ਕਿ ਅਗਰ ਕਲੀਨਿੰਗ ਨਹੀਂ ਹੈਗੀ ਮੂੰਹ ਦੇ ਵਿੱਚ ਤੇ ਡਿਪੋਜ਼ਿਟ ਜ਼ਿਆਦਾ ਹੈਗਾ, ਤੇ ਉਹਦੀ ਵਜ੍ਹਾ ਦੇ ਨਾਲ ਜਿਹੜਾ ਬੈਕਟੀਰੀਆ ਹੈਗਾ ਬਲੱਡ ਸਟ੍ਰੀਮ ਦੇ ਵਿੱਚ ਜਾ ਕੇ ਅਗਰ ਤੇ ਉਹ ਹਾਰਟ ਦੇ ਵਿੱਚ ਚਲਾ ਜਾਂਦਾ ਹੈਗਾ ਤੇ ਸਟ੍ਰੋਕ ਆਉਣ ਦਾ ਕਾਰਨ ਬਣਦਾ, ਜਿਹੜਾ ਹਾਰਟ ਸਟ੍ਰੋਕ ਹੁੰਦਾ ਹੈਗਾ। ਅਗਰ ਉਹ ਲੰਗਸ ਦੇ ਵਿੱਚ ਚਲਾ ਜਾਂਦਾ ਹੈਗਾ ਤਾਂ ਨਿਮੋਨੀਆ ਹੋ ਸਕਦਾ ਹੈਗਾ, ਕਿਡਨੀ ਫੇਲੀਅਰਸ ਹੋ ਸਕਦੇ ਨੇ ਅਗਰ ਕਿਡਨੀ 'ਚ ਚਲਾ ਜਾਂਦਾ ਹੈਗਾ। ਅਗਰ ਉਹ ਬ੍ਰੇਨ 'ਚ ਚਲਾ ਜਾਂਦਾ ਤੇ ਅਲਜ਼ਾਈਮਰਸ ਜਾਂ ਫਿਰ ਡੈਮੈਂਸ਼ੀਆ ਜਿੱਦਾਂ ਦੀਆਂ ਪ੍ਰੋਬਲਮਸ ਜਿਹੜੀਆਂ ਉਹ ਕ੍ਰੀਏਟ ਕਰਦਾ ਹੈਗਾ।
ਓਕੇ, ਇੱਥੋਂ ਤੱਕ ਵੀ ਗੱਲ ਜਿਹੜੀ ਹੈ ਚਲੀ ਜਾਂਦੀ ਹੈ। ਓਕੇ ਡਾਕਟਰ ਸਾਹਿਬ, ਜੇ ਚਲੋ ਦੇਖੀਏ ਆਪਾਂ ਇੱਕ ਸੈਗਮੈਂਟ ਪੂਰਾ ਕਰਦੇ ਹਾਂ ਇੰਟਰਵਿਊ ਦਾ ਕਿ ਜਿਹੜੀ ਦੰਦਾਂ ਦੀ ਸਾਂਭ ਸੰਭਾਲ ਦੇ ਵਿੱਚ ਕੱਲੇ ਬ੍ਰਸ਼ ਤੋਂ ਲੈ ਕੇ ਓਵਰਆਲ ਕੀ ਕੀ ਆਂਦਾ ਹੁੰਦਾ ਹੈ? ਕਿ ਉਹਦੇ ਵਿੱਚ ਕੁਰਲੀਆਂ ਕਰਨਾ ਵੀ ਸ਼ਾਮਲ ਹੈ ਖਾਣਾ ਖਾਣ ਤੋਂ ਬਾਅਦ, ਸਭ ਕੁਝ?
ਜੀ।
ਓਵਰਆਲ ਕੀ ਚੀਜ਼ਾਂ ਯੂਜ਼ ਹੁੰਦੀਆਂ?
ਇੱਕ ਤਾਂ ਸਭ ਤੋਂ ਪਹਿਲਾਂ ਬ੍ਰਸ਼ਿੰਗ ਹੈਗਾ ਕਿ ਦੋ ਟਾਈਮ ਬ੍ਰਸ਼ ਕਰਨਾ ਤਾਂ ਬਹੁਤ ਜ਼ਰੂਰੀ ਹੈਗਾ। ਕਈ ਜਗ੍ਹਾ ਤੇ ਰੂਲ ਫੋਲੋ ਕੀਤਾ ਜਾਂਦਾ ਹੈਗਾ 3 3 3, ਮਤਲਬ ਮਾਰਨਿੰਗ, ਆਫਟਰਨੂਨ ਔਰ ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਤਿੰਨ ਟਾਈਮ ਬ੍ਰਸ਼ ਕਰਨਾ 3 ਮਿੰਟ ਲਈ।
ਹੂੰ ਹੂੰ
ਇਹ ਬਹੁਤ ਜ਼ਰੂਰੀ ਹੈ, ਪਰ ਅਸੀਂ ਇੱਥੇ ਇੰਨਾ ਫੋਲੋ ਨਹੀਂ ਕਰਦੇ ਤੇ ਰਾਤ ਨੂੰ ਜ਼ਰੂਰ ਬ੍ਰਸ਼ ਕਰਨਾ ਚਾਹੀਦਾ ਹੈਗਾ, ਕਿਉਂਕਿ ਰਾਤ ਨੂੰ ਜਦੋਂ ਅਸੀਂ ਬ੍ਰਸ਼ ਕਰਦੇ ਹਾਂ ਤੇ 7 ਤੋਂ 8 ਘੰਟੇ ਸਾਡਾ ਜਿਹੜਾ ਮੂੰਹ ਹੈਗਾ ਉਹ ਬੈਕਟੀਰੀਆ ਫ੍ਰੀ ਰਹਿੰਦਾ ਹੈਗਾ। ਤੇ ਬਾਕੀ ਦੂਸਰਾ ਹੈਗਾ ਕਿ ਜਦੋਂ ਕੁਝ ਖਾਧਾ, ਉਸ ਤੋਂ ਬਾਅਦ ਕੁਰਲਾ ਕਰਨਾ ਤਾਂ ਕਿ ਖਾਣਾ ਮੂੰਹ 'ਚ ਡਿਪੋਜ਼ਿਟ ਨਾ ਹੋਵੇ ਔਰ ਡੈਂਟਲ ਫਲੌਸ ਕਰਨਾ, ਜਿਹੜੇ ਦੋ ਦੰਦਾਂ ਦੇ ਵਿਚਾਲੇ ਸਪੇਸ ਹੈਗੀ ਹੈ ਉਹ ਡੈਂਟਲ ਫਲੌਸ ਕਲੀਨ ਕਰਦਾ ਹੈਗਾ, ਬ੍ਰਸ਼ ਕਲੀਨ ਨਹੀਂ ਕਰ ਪਾਉਂਦਾ ਉਹ ਚੀਜ਼।
ਫਲੌਸ ਦਾ ਭਾਵ ਤੁਹਾਡਾ ਜਿਹੜਾ ਆਮ ਤੌਰ ਤੇ ਧਾਗਾ ਕਹਿੰਦੇ ਨੇ, ਧਾਗਾ ਯੂਜ਼ ਕਰਨਾ?
ਡੈਂਟਲ ਫਲੌਸ ਆਂਦਾ ਹੈਗਾ, ਵਾਈਟ ਕਲਰ ਦਾ ਥ੍ਰੈਡ ਹੀ ਹੁੰਦਾ ਹੈਗਾ ਉਹ। ਪਰ ਜਿਹੜਾ ਨਾਰਮਲ ਥ੍ਰੈਡ ਯੂਜ਼ ਹੁੰਦਾ ਟੇਲਰਿੰਗ ਦੇ ਵਿੱਚ, ਉਹ ਵਾਲਾ ਨਹੀਂ ਹੁੰਦਾ, ਥੋੜਾ ਡਿਫਰੈਂਟ ਹੁੰਦਾ ਹੈਗਾ।
ਅੱਛਾ, ਉਹ ਸਭ ਨੂੰ ਲੈ ਲੈਣਾ ਚਾਹੀਦਾ।
ਜੀ, ਡੈਂਟਲ ਫਲੌਸ।
ਜੀ ਡਾਕਟਰ ਸਾਹਿਬ, ਜਿਵੇਂ ਚਲੋ ਦੰਦਾਂ ਦੀ ਦਿੱਕਤ ਆਉਂਦੀ ਹੈ, ਉਦੋਂ ਤਾਂ ਮਰੀਜ਼ ਆਉਂਦਾ ਹੈ ਆਪਣੇ ਕੋਲ, ਹਨਾ? ਆਮ ਤੌਰ ਤੇ ਰੂਟੀਨ ਚੈੱਕਅਪ ਵੀ ਕਰਾਉਣਾ ਚਾਹੀਦਾ, ਰਹਿਣਾ ਚਾਹੀਦਾ ਹੈ।
ਜੀ, ਹਰ 6 ਮੰਥਲੀ ਡੈਂਟਲ ਚੈੱਕਅਪ ਹੋਣਾ ਚਾਹੀਦਾ ਹੈਗਾ।
ਤੇ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆਮ ਤੌਰ ਤੇ ਫੜੀਆਂ ਜਾਂਦੀਆਂ ਹੁੰਦੀਆਂ ਨੇ? 6 ਮਹੀਨੇ ਬਾਅਦ ਜਦੋਂ ਆਉਂਦਾ ਹੈ ਪੇਸ਼ੈਂਟ, ਪਤਾ ਲੱਗਦਾ ਹੈ ਵੀ ਹਾਂ, ਤੁਹਾਡੇ ਇੱਥੇ ਕੈਵਿਟੀ ਸ਼ੁਰੂ ਹੋ ਗਈ ਹੈ, ਉਹਨੂੰ ਸੁਚੇਤ ਹੋ ਜਾਂਦਾ?
ਸਭ ਤੋਂ ਪਹਿਲਾਂ ਤਾਂ ਇੱਕ ਬਲੈਕ ਸਪੌਟ ਹੀ ਦਿਖਣਾ ਸ਼ੁਰੂ ਹੋ ਜਾਂਦਾ ਹੈਗਾ, ਠੀਕ ਹੈ ਜੀ। ਟੁੱਥ ਦੇ ਉੱਪਰ ਬਲੈਕਿਸ਼ ਡਿਸਕਲਰੇਸ਼ਨ ਆ ਜਾਂਦੀ ਹੈ, ਉਹ ਸਭ ਤੋਂ ਪਹਿਲਾ ਸਿੰਪਟਮ ਹੈਗਾ ਕਿ ਉਹ ਕੈਵਿਟੀ ਹੀ ਹੈ। ਤੇ ਦੂਸਰਾ ਹੈਗਾ ਕਿ ਸਟੇਨਸ ਹੁੰਦੀਆਂ ਨੇ ਜਾਂ ਡਿਪੋਜ਼ਿਟ ਜਿਹੜਾ ਹੋ ਜਾਂਦਾ, ਕੈਲਕੂਲਸ ਪਲਾਕ ਡਿਪੋਜ਼ਿਟ ਹੋ ਜਾਂਦਾ, ਉਹ ਫਿਰ 6 ਮੰਥਲੀ ਕਲੀਨਿੰਗ 'ਚ ਤੁਸੀਂ ਉਹਨੂੰ ਕਲੀਨ ਕਰਵਾ ਸਕਦੇ ਹੋ।
क्या आपके दांतों में झनझनाहट है ਨਾ, ਜੋ ਕਿ ਹਰ ਭਾਰਤੀ ਨੇ ਆਪਣੇ ਟੀਵੀ ਤੇ ਦੇਖਿਆ ਹੈ ਨਾ, ਭਾਵੇਂ ਪੰਜਾਬ ਹੋਵੇ, ਕੋਈ ਵੀ ਸਟੇਟ ਹੋਵੇ, ਉਹ ਜਿਹੜੀ ਸੈਂਸਿਟੀਵਿਟੀ ਹੈ ਉਹ ਕਦੇ-ਕਦੇ ਅਸੀਂ ਵੀ ਮਹਿਸੂਸ ਕੀਤੀ ਹੈ, ਇੱਕੋ ਦਮ ਕੋਈ ਠੰਡਾ ਗਰਮ ਖਾ ਲੈਣਾ, ਉਹਦੇ ਪਿੱਛੇ ਇਹਦਾ ਜੋ ਡਾਕਟਰੀ ਕਾਰਨ ਕੀ ਹੈ? ਦੰਦਾਂ ਦੀ ਕਮਜ਼ੋਰੀ ਹੈ ਜਾਂ ਕੀ ਹੋਇਆ ਇਹਦੇ ਪਿੱਛੇ ਤੇ ਇਹਦਾ ਹੱਲ ਕੀ ਹੈ ਜੀ?
ਸਭ ਤੋਂ ਜਿਹੜਾ ਆਊਟਰ ਲੇਅਰ ਹੁੰਦੀ ਹੈਗੀ ਹੈ ਦੰਦਾਂ ਦੀ, ਇਨੈਮਲ, ਉੱਪਰਲੀ ਪਰਤ ਹੁੰਦੀ ਹੈਗੀ ਹੈ, ਜਦੋਂ ਉਹਨੂੰ ਡੈਮੇਜ ਹੁੰਦਾ ਹੈਗਾ ਤੇ ਦੰਦ ਦੇ ਅੰਦਰ ਜਿਹੜੀ ਸੈਕਿੰਡ ਪਰਤ ਹੁੰਦੀ ਹੈ, ਜਿਹਨੂੰ ਕਹਿ ਦਿੰਦੇ ਆ ਡੈਂਟੀਨ ਕਰਕੇ ਕਹਿੰਦੇ ਆ, ਉਹ ਸੈਂਸਿਟਿਵ ਹੁੰਦਾ ਹੈਗਾ।
ਉੱਪਰਲੀ ਪਰਤ, ਹਾਂਜੀ।
ਠੀਕ ਹੈ ਜੀ। ਜਦੋਂ ਕਈ ਲੋਕ ਕਿਆ ਕਰਦੇ ਨੇ ਕਿ ਬ੍ਰਸ਼ ਹੀ ਬਹੁਤ ਜ਼ਿਆਦਾ ਘਿਸ ਕੇ ਕਰਦੇ ਨੇ, ਉਹਦੀ ਵਜ੍ਹਾ ਦੇ ਨਾਲ ਉਹ ਜਿਹੜੀ ਆਊਟਰ ਲੇਅਰ ਹੈ ਉਹ ਡਿਸਟਰੋਏ ਹੋ ਜਾਂਦੀ ਹੈ। ਕਈਆਂ ਨੂੰ ਆਦਤ ਹੁੰਦੀ ਹੈ ਕਲੈਂਚਿੰਗ ਦੀ, ਦੰਦ ਕਲੈਂਚ ਕਰਨਾ, ਜਾਂ ਫਿਰ ਰਾਤ ਨੂੰ ਸਟ੍ਰੈਸ ਦੀ ਵਜ੍ਹਾ ਦੇ ਨਾਲ ਹੁੰਦਾ, ਜਾਂ ਫਿਰ ਕਈ ਹੈਬਿਚੁਅਲੀ ਹੈਗਾ ਕਿ ਰਾਤ ਨੂੰ ਸੌਂਦੇ ਹੋਏ ਦੰਦ ਪੀਚਦੇ ਨੇ, ਜਾਂ ਫਿਰ ਉਹ ਦਿਨ 'ਚ ਵੀ ਸਬਕੌਂਸ਼ੀਅਸਲੀ ਇਹ ਚੀਜ਼ ਚੱਲਦੀ ਰਹਿੰਦੀ ਹੈ। ਉਹਦੀ ਵਜ੍ਹਾ ਦੇ ਨਾਲ ਕੀ ਹੁੰਦਾ ਹੈ ਕਿ ਜਿਹੜੀ ਇਨੈਮਲ ਹੈ ਉਹ ਡਿਸਟਰੋਏ ਹੋ ਜਾਂਦੀ ਹੈ ਤੇ ਜਿਹੜਾ ਡੈਂਟੀਨ ਹੈਗਾ, ਜਦੋਂ ਆਊਟਰ ਏਅਰ ਦੇ ਕੰਟੈਕਟ ਦੇ ਵਿੱਚ ਆਂਦਾ ਹੈਗਾ ਤੇ ਫਿਰ ਉਹ ਸੈਂਸਿਟਿਵਿਟੀ ਕਾਜ਼ ਕਰਦਾ ਹੈਗਾ। ਠੀਕ ਹੈ। ਔਰ ਇਹਦੇ ਦੀ ਸੈਂਸਿਟਿਵਿਟੀ ਪ੍ਰੀਵੈਂਟ ਕਰਨ ਲਈ ਇੱਕ ਤਾਂ ਟੁੱਥਪੇਸਟ ਆਂਦੀਆਂ ਹੈਗੀਆਂ, ਉਹ ਟੁੱਥਪੇਸਟ ਤੁਸੀਂ ਇਸਤੇਮਾਲ ਕਰ ਸਕਦੇ ਹੋ। ਪੋਟਾਸ਼ੀਅਮ ਨਾਈਟ੍ਰੇਟ ਕਰਕੇ ਉਹਨਾਂ ਦੇ ਵਿੱਚ ਇੱਕ ਐਲੀਮੈਂਟ
ਤੇ ਉਹ ਦੰਦਾਂ ਉੱਤੇ ਜੰਮ ਕੇ ਉਹਦੀ ਰੱਖਿਆ ਕਰਦਾ ਹੈ।
ਹਾਂਜੀ, ਜਿਹੜੀਆਂ ਡੈਂਟੀਨਲ ਟਿਊਬਿਊਲਸ ਹੁੰਦੀਆਂ ਨੇ ਨਾ, ਡੈਂਟੀਨ ਦੇ ਅੰਦਰ ਟਿਊਬਿਊਲਸ ਪ੍ਰੈਜ਼ੈਂਟ ਹੁੰਦੀਆਂ ਨੇ, ਉਹਨਾਂ ਨੂੰ ਸੀਲ ਕਰ ਦਿੰਦਾ, ਕਵਰ ਕਰ ਦਿੰਦਾ ਤਾਂ ਕਿ ਉਹ ਆਊਟਰ ਏਅਰ ਦੇ ਕੰਟੈਕਟ ਵਿੱਚ ਨਾ ਆਉਣ।
ਤੇ ਉਹ ਇੱਕ ਸ਼ਾਇਦ ਟੈਂਪਰੇਰੀ ਸੋਲੂਸ਼ਨ ਹੈ ਟੁੱਥਪੇਸਟ?
ਟੁੱਥਪੇਸਟ ਤਾਂ ਹਾਂਜੀ ਸਰ, ਮੈਡੀਕੇਟਿਡ ਹੁੰਦਾ ਹੈਗਾ ਤੇ 2 ਜਾਂ 3 ਮਹੀਨੇ ਤੋਂ ਜ਼ਿਆਦਾ ਨਹੀਂ ਇਸਤੇਮਾਲ ਕਰਨਾ ਹੁੰਦਾ। ਬਾਕੀ ਹੈਬਿਟ ਚੇਂਜ ਕਰਨੀ ਪਏਗੀ ਆਪਣੀ, ਅਗਰ ਤਾਂ ਉਹ ਤੁਸੀਂ ਦੰਦ ਪੀਚਦੇ ਹੋ, ਉਹਦੀ ਵਜ੍ਹਾ ਦੇ ਨਾਲ ਹੋ ਰਿਹਾ ਹੈਗਾ।
ਉਹਦਾ ਹੱਲ ਕੀ ਹੁੰਦਾ?
ਤਾਂ ਉਹਦੇ ਲਈ ਇੱਕ ਨਾਈਟ ਗਾਰਡ ਕਰਕੇ ਆਂਦਾ ਹੈਗਾ, ਉਹ ਤੁਸੀਂ ਦੰਦਾਂ ਤੇ ਕਵਰ ਦੀ ਤਰ੍ਹਾਂ ਹੁੰਦਾ ਹੈਗਾ, ਉਹ ਤੁਸੀਂ ਲਗਾਉਣਾ ਹੁੰਦਾ ਹੈਗਾ ਤੇ ਕੋਸ਼ਿਸ਼ ਕਰਨੀ ਹੈ ਕਿ ਰਾਤ ਨੂੰ ਡੇਲੀ ਤੁਸੀਂ ਪਾ ਕੇ ਸੌਣਾ ਹੈ। ਉਹਦੇ ਨਾਲ ਦੰਦ ਆਪਸ 'ਚ ਕੰਟੈਕਟ 'ਚ ਨਹੀਂ ਆਉਂਦੇ ਤੇ ਅਗਰ ਦੰਦ ਪੀਚ ਵੀ ਰਿਹਾ ਹੈਗਾ ਪੇਸ਼ੈਂਟ, ਤਾਂ ਫਿਰ ਉਹਦੇ ਨਾਲ ਦੰਦਾਂ ਤੇ ਕੋਈ ਇਫੈਕਟ ਨਹੀਂ ਪੈਂਦਾ।
ਜਿਹੜੀ ਉਹਦੀ ਲੇਅਰ ਹੈ, ਉਹ ਬਚ ਜਾਂਦੀ ਹੈ ਅਲਟੀਮੇਟਲੀ।
ਅੱਗੇ ਹੋਰ ਜ਼ਿਆਦਾ ਘਸਦੇ ਨਹੀਂ ਹੈਗੇ। ਬਾਕੀ ਬ੍ਰਸ਼ਿੰਗ ਟੈਕਨੀਕ, ਅਗਰ ਪੇਸ਼ੈਂਟ ਬਹੁਤ ਜ਼ਿਆਦਾ ਰਗੜ ਕੇ ਬ੍ਰਸ਼ ਕਰ ਲਿਆ ਹੈਗਾ ਤੇ ਉਹ ਚੇਂਜ ਕਰਨਾ ਚਾਹੀਦਾ। ਬ੍ਰਸ਼ ਆਪਣੇ ਆਪ 'ਚ ਵੀ ਸੌਫਟ ਹੋਣਾ ਚਾਹੀਦਾ ਤੇ ਬ੍ਰਸ਼ ਨੂੰ ਕਰਨੇ ਦਾ ਤਰੀਕਾ ਵੀ ਸੌਫਟ ਹੋਣਾ ਚਾਹੀਦਾ, ਮਤਲਬ ਇੱਕਦਮ ਮਸਾਜ ਦੇ ਤੌਰ ਤੇ ਹਲਕਾ ਹਲਕਾ ਬ੍ਰਸ਼ ਕਰਨਾ ਹੀ ਚਾਹੀਦਾ ਹੈਗਾ।
ਅਮੂਮਨ ਜੇ ਸਹੀ ਤਰੀਕੇ ਨਾਲ ਕੀਤਾ ਜਾ ਰਿਹਾ, ਕਿੰਨੇ ਮਿੰਟ ਕੀਤਾ ਜਾਂਦਾ ਹੈ? 1-2 ਮਿੰਟ, 3 ਮਿੰਟ?
3 ਮਿੰਟਸ ਬ੍ਰਸ਼ ਕਰਨਾ ਸਫੀਸ਼ੀਐਂਟ ਹੈਗਾ।
ਡਾਕਟਰ ਸਾਹਿਬ, ਚਲੋ ਆਪਾਂ ਗੱਲ ਕੀਤੀ ਇਲਾਜ ਦੀ, ਕੇਅਰ ਦੀ, ਹੈ ਨਾ, ਜੋ ਜੋ ਬਿਮਾਰੀਆਂ ਹੁੰਦੀਆਂ ਆ ਉਹਦੇ ਨਾਲ ਕੀ ਹੈ ਕਿ ਆਮ ਤੌਰ ਤੇ ਤੁਸੀਂ ਵੈਸੇ ਜ਼ਿਕਰ ਕਰ ਹੀ ਚੁੱਕੇ ਹੋ ਪਹਿਲੇ ਵਿੱਚ ਕਿ ਮਿੱਠਾ ਖਾਣਾ ਜਿਹੜਾ ਆਮ ਤੌਰ ਤੇ ਕਹਿੰਦਾ ਚਾਕਲੇਟ ਨਾ ਖਾਓ, ਟੌਫੀ ਨਾ ਖਾਓ, ਕਿ ਦੂਸਰੇ ਫੂਡਸ ਵੀ ਹੈਗੇ ਨੇ ਕਿ ਮਿੱਠੇ ਦਾ ਜ਼ਿਆਦਾ ਸੰਬੰਧ ਹੈ ਕੈਵਿਟੀ ਦੇ ਨਾਲ ਤਾਂ ਕਿਹਾ ਜਾਂਦਾ ਹੈ?
ਮਿੱਠੇ ਦੇ ਨਾਲ ਜ਼ਿਆਦਾ ਹੁੰਦਾ ਹੈਗਾ।
ਅੱਛਾ ਜੀ।
ਠੀਕ ਹੈ, ਔਰ ਜਿਹੜਾ ਬਾਕੀ ਪ੍ਰੋਸੈਸਡ ਫੂਡ ਨੇ ਜਾਂ ਫਿਰ ਜਿਹੜੀ ਸੌਫਟ ਡਾਈਟ ਹੈ ਜਾਂ ਚਾਕਲੇਟਸ ਹੋ ਗਿਆ, ਬਿਸਕਿਟਸ ਵਗੈਰਾ ਹੋ ਗਏ, ਇਹਨਾਂ ਦੇ ਨਾਲ ਕੈਵਿਟੀ ਫਾਰਮੇਸ਼ਨ ਜ਼ਿਆਦਾ ਹੁੰਦੀ ਹੈ।
ਤੰਬਾਕੂ, ਸਿਗਰਟਸ ਜਾਂ ਗੁਟਕਾ ਲੈਂਦੇ ਨੇ, ਉਹਨਾਂ ਦੇ ਨਾਲ ਕੀ ਕੀ ਪ੍ਰੋਬਲਮਸ ਹੁੰਦੀਆਂ ਨੇ ਦੰਦਾਂ ਦੀਆਂ?
ਜਿਹੜੇ ਲੋਕ ਤੰਬਾਕੂ ਦਾ ਸੇਵਨ ਕਰਦੇ ਨੇ ਕਿਸੇ ਵੀ ਫਾਰਮ ਦੇ ਵਿੱਚ, ਚਾਹੇ ਉਹ ਸਮੋਕ ਕਰ ਰਹੇ ਨੇ, ਚਾਹੇ ਉਹ ਚਿਊ ਕਰ ਰਹੇ ਨੇ ਇਹ, ਤੇ ਉਹਦੇ ਨਾਲ ਕੀ ਹੁੰਦਾ ਹੈਗਾ ਕਿ ਅਗਰ ਤਾਂ ਤੰਬਾਕੂ ਲੋਕ ਜਿਹੜਾ ਚਿਊਏਬਲ ਫਾਰਮ 'ਚ ਹੁੰਦਾ ਹੈਗਾ, ਉਹ ਕਈ ਲੋਕ ਸਾਈਡ ਤੇ ਰੱਖ ਲੈਂਦੇ ਨੇ ਇੱਥੇ, ਤੇ ਉਹਦੇ ਨਾਲ ਕੀ ਹੁੰਦਾ ਕਿ ਉਹ ਜਿਹੜਾ ਉਹਨਾਂ ਮਿਊਕੋਜ਼ਾ ਹੁੰਦਾ, ਉਹ ਸਾਰਾ ਡੈਮੇਜ ਹੋ ਜਾਂਦਾ ਤੇ ਉਹ ਅਲਟੀਮੇਟਲੀ ਜਿਹੜਾ ਹੈਗਾ ਕੈਂਸਰ ਫਾਰਮੇਸ਼ਨ ਵੀ ਕਰ ਦਿੰਦਾ ਹੈਗਾ ਇਨ ਫਿਊਚਰ ਦੇ ਵਿੱਚ। ਦੂਸਰਾ ਤਰੀਕੇ, ਅਗਰ ਸਮੋਕਿੰਗ ਵਗੈਰਾ ਕਰਦੇ ਹੈ ਤਾਂ ਉਹਦੇ ਨਾਲ ਕੀ ਹੁੰਦਾ ਕਿ ਪਹਿਲਾਂ ਡਿਸਕਲਰੇਸ਼ਨ ਤੁਸੀਂ ਦੇਖਿਆ ਹੋਏਗਾ, ਉਹਨਾਂ ਦੇ ਦੰਦ ਨਾਰਮਲ ਦੇ ਨਾਲੋਂ ਥੋੜੇ ਕਾਲੇ ਜਾਂ ਜ਼ਿਆਦਾ ਡਾਰਕ ਯੈਲੋਇਸ਼ ਦਿਖਾਈ ਦਿੰਦੇ ਨੇ। ਹੌਲੀ ਹੌਲੀ ਕਰਕੇ ਫਿਰ ਉਹ ਗਮਸ ਨੂੰ ਡੈਮੇਜ ਹੁੰਦਾ ਜਾਂਦਾ ਹੈ ਤੇ ਗਮਸ ਦੇ ਡੈਮੇਜ ਹੋਣ ਦੀ ਵਜ੍ਹਾ ਦੇ ਨਾਲ ਦੰਦ ਹਿਲਨੇ ਸ਼ੁਰੂ ਹੋ ਜਾਂਦੇ ਨੇ ਤੇ ਹੌਲੀ ਹੌਲੀ ਦੰਦ ਝੜ ਜਾਂਦੇ ਨੇ ਉਹਨਾਂ ਦੇ। ਅਗਰ ਉਹਨਾਂ ਦੇ ਵਿੱਚ ਕੋਈ ਵੀ ਟ੍ਰੀਟਮੈਂਟ ਵੀ ਅਗਰ ਕੀਤਾ ਜਾਂਦਾ ਹੈਗਾ ਤੇ ਜਿਹੜੀ ਹੀਲਿੰਗ ਹੈ ਉਹ ਬਹੁਤ ਹੀ ਡਿਲੇਡ ਹੋ ਜਾਂਦੀ ਹੈਗੀ ਹੈ, ਡਿਲੇ ਹੀਲਿੰਗ ਹੈ ਉਹਨਾਂ ਦੀ।
ਤੇ ਡਾਕਟਰ ਸਾਹਿਬ, ਦੇਖਿਆ ਗਿਆ ਵੀ ਜਿਹੜੇ ਬੱਚੇ ਨੇ ਹਨਾ, ਪਹਿਲਾਂ ਸਮੇਂ ਵਿੱਚ ਇੰਨਾ ਜ਼ਿਆਦਾ ਉਹ ਨਹੀਂ ਦੇਖਿਆ ਗਿਆ, ਪਰ ਅੱਜ ਕੱਲ੍ਹ ਬੱਚੇ ਜ਼ਿਆਦਾ ਉਹਨਾਂ ਨੂੰ ਦੁਕਾਨਾਂ ਤੋਂ ਚੀਜ਼ਾਂ ਛੇਤੀ ਮਿਲ ਜਾਂਦੀਆਂ ਨੇੜੇ ਤੇੜੇ ਤੋਂ ਹਨਾ, ਜਾਂ ਆਪ ਵੀ ਖਰੀਦ ਲੈਂਦੇ ਨੇ, ਜਾਂ ਬਾਹਰ ਆਣਾ ਜਾਣਾ ਉਹਨਾਂ ਦਾ ਸੌਖਾ ਹੋ ਗਿਆ ਤੇ ਮਿੱਠੀਆਂ ਚੀਜ਼ਾਂ ਖਾਣੀਆਂ ਹਨਾ, ਸਭ ਕੁਝ, ਕਿ ਬੱਚਿਆਂ ਦੇ ਦੰਦਾਂ ਦੀ ਸਿਹਤ ਦਾ ਧਿਆਨ ਰੱਖਣਾ ਪਹਿਲਾਂ ਨਾਲੋਂ ਜ਼ਿਆਦਾ ਜ਼ਰੂਰੀ ਹੈ ਅੱਜ ਕੱਲ੍ਹ?
ਜੀ ਸਰ, ਕਿਉਂਕਿ ਉਹਨਾਂ ਦੀ ਡਾਈਟ ਹੁਣ ਅਸੀਂ ਇਸ ਲਈ ਤਾਂ ਕੁਝ ਕਰ ਨਹੀਂ ਸਕਦੇ, ਕਿਉਂਕਿ ਡਾਈਟ ਹੈ ਹੀ ਇੱਦਾਂ ਦੀ, ਬੱਚੇ ਤਾਂ ਉਹ ਚੀਜ਼ ਖਾ ਹੀ ਰਹੇ ਨੇ। ਤੇ ਪੇਰੈਂਟਸ ਦਾ ਇੱਕ ਬਹੁਤ ਬੜਾ ਰੋਲ ਰਹਿੰਦਾ ਇਹਦੇ ਵਿੱਚ ਕਿ ਤੁਸੀਂ ਉਹਨਾਂ ਦੀ ਡਾਈਟ ਨੂੰ ਕਿੱਦਾਂ ਕੰਟਰੋਲ ਕਰਨਾ ਹੈਗਾ। ਤੇ ਉਹਨਾਂ ਦੀ ਡਾਈਟ ਜਿਹੜਾ ਹੈਗਾ ਕਿ ਸ਼ੂਗਰ ਤੁਸੀਂ ਜਿੰਨਾ ਜ਼ਿਆਦਾ ਘਟਾ ਸਕਦੇ ਹੋ, ਅਵੋਇਡ ਅਸੀਂ ਬਿਲਕੁਲ ਅਵੋਇਡ ਤਾਂ ਨਹੀਂ ਕਰ ਸਕਦੇ, ਬਸ ਇੰਨਾ ਹੈਗਾ ਕਿ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿੱਦਾਂ ਹੈਗਾ ਕਿ ਫਾਈਬਰਸ ਡਾਈਟ ਦਿਓ, ਜਿੰਨਾ ਵੀ ਹੋ ਗਿਆ, ਜਿੱਦਾਂ ਨੈਚੁਰਲ ਵੈਜੀਟੇਬਲਸ ਹੋ ਗਈਆਂ, ਉਹ ਇਨਕਲੂਡ ਕਰੋ ਡਾਈਟ ਦੇ ਵਿੱਚ। 6 ਮੰਥਲੀ ਉਹਨਾਂ ਦਾ ਚੈੱਕਅਪ ਹੋਣਾ ਚਾਹੀਦਾ ਹੈਗਾ ਤੇ ਜੋ ਵੀ ਸ਼ੂਗਰੀ ਡਾਈਟ ਹੈ ਜਾਂ ਪ੍ਰੋਸੈਸਡ ਫੂਡ ਹੈ, ਉਹਨਾਂ ਨੂੰ ਘਟਾ ਦੇਣਾ ਚਾਹੀਦਾ ਆਪਣੀ ਉਹਨਾਂ ਦੀ ਡਾਈਟ ਦੇ ਵਿੱਚੋਂ।
ਪੇਸ਼ੈਂਟ ਰੂਟ ਕਨਾਲ ਕਰਾਉਣ ਆਉਂਦਾ ਹੈ ਨਾ, ਰੂਟ ਕਨਾਲ ਕਿਹੜੀ ਹਾਲਤਾਂ 'ਚ ਹੁੰਦਾ ਹੈ ਤੇ ਕਿਉਂ ਜ਼ਰੂਰੀ ਹੁੰਦਾ ਹੈ?
ਦੇਖੋ, ਰੂਟ ਕੈਨਾਲ ਜਿਹੜਾ ਕੈਵਿਟੀ ਹੈਗਾ, ਅਗਰ ਉਹ ਦੰਦ ਦਾ ਜਿਹੜਾ ਸੈਂਸਿਟਿਵ ਪਾਰਟ ਹੈ ਉੱਥੇ ਤੱਕ ਪਹੁੰਚ ਗਈ ਹੈ, ਜਿਹਨੂੰ ਪਲਪ ਕਹਿੰਦੇ ਆ, ਜਿਹਦੇ 'ਚ ਸਾਰੀ ਬਲੱਡ ਸਪਲਾਈ ਔਰ ਨਰਵ ਸਪਲਾਈ ਰਹਿੰਦੀ ਹੈਗੀ ਆ, ਅਗਰ ਤਾਂ ਉਹ ਚੀਜ਼ ਡੈਮੇਜ ਹੋ ਚੁੱਕੀ ਹੈ ਤਾਂ ਸਾਨੂੰ ਰੂਟ ਕੈਨਾਲ ਕਰਨਾ ਪੈਂਦਾ ਹੈਗਾ, ਕਿਉਂਕਿ ਉਹਦੇ 'ਚ ਜਸਟ ਫਿਲਿੰਗ ਕਰਕੇ ਠੀਕ ਨਹੀਂ ਹੋਏਗਾ, ਉਹ ਡੈਮੇਜ ਜਿਹੜਾ ਹੈ ਜ਼ਿਆਦਾ ਹੋ ਚੁੱਕਾ ਹੈਗਾ। ਤੇ ਅਗਰ ਅਸੀਂ ਰੂਟ ਕੈਨਾਲ ਨਹੀਂ ਕਰਾਂਗੇ ਤੇ ਫਿਰ ਦੰਦ ਨਿਕਲਵਾਉਣਾ ਪਏਗਾ। ਤੇ ਇਸੇ ਲਈ ਉਹਨੂੰ ਸੇਵ ਕਰਨਾ ਕਿ ਕੱਢਿਆ ਨਾ ਜਾ ਸਕੇ, ਕੱਢਿਆ ਨਾ ਜਾਵੇ ਦੰਦ, ਤੇ ਅਸੀਂ ਰੂਟ ਕੈਨਾਲ ਕਰਦੇ।
ਜੀ, ਮੇਰਾ ਜੋ ਅਗਲੀ ਗੱਲ ਇਹੀ ਸੀ ਕਿ ਵੀ ਕੀ ਦੰਦ ਕਢਵਾਉਣਾ ਆਖਰੀ ਆਪਸ਼ਨ ਹੁੰਦੀ ਹੈ ਹਰ ਹਾਲਤ ਦੇ ਵਿੱਚ? ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਦੇਖਦੇ ਹੋ ਅਤੇ ਇਹ ਵੀ ਨਾਲ ਜ਼ਰੂਰ ਦੱਸਿਓ ਕਿ ਪੇਸ਼ੈਂਟ ਨੂੰ ਉਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜਿੱਥੇ-ਜਿੱਥੇ ਉਹਦਾ ਦਰਦ ਸ਼ੁਰੂ ਹੋ ਗਿਆ, ਉਹਨੂੰ ਡੈਂਟਿਸਟ ਕੋਲ ਆ ਜਾਣਾ ਚਾਹੀਦਾ ਹੈ ਨਾ, ਵੀ ਦੰਦ ਕਢਵਾਉਣਾ ਹੀ ਲਾਸਟ ਆਪਸ਼ਨ ਹੁੰਦਾ ਹੈ, ਉਸ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਬਚ ਜਾਂਦੀਆਂ?
ਦੇਖੋ, ਸਭ ਤੋਂ ਪਹਿਲਾਂ ਤਾਂ ਅਗਰ ਤੁਹਾਨੂੰ ਬਲੈਕਿਸ਼ ਡਿਸਕਲਰੇਸ਼ਨ ਦਿਖ ਰਹੀ ਹੈ ਤੇ ਉਹਦੇ 'ਚ ਤਾਂ ਫਿਲਿੰਗ ਹੋ ਜਾਏਗੀ। ਅਗਰ ਪੇਨ ਵਗੈਰਾ ਕੁਝ ਨਹੀਂ ਹੈ ਤੇ ਤੁਸੀਂ ਫਿਲਿੰਗ ਕਰਾ ਕੇ ਠੀਕ ਕਰਾ ਸਕਦੇ ਹੋ। ਅਗਰ ਤੁਹਾਨੂੰ ਪੇਨ ਸਿੰਪਟਮ ਦਿਖ ਰਿਹਾ ਹੈਗਾ ਤੇ ਤੁਸੀਂ ਡੈਂਟਿਸਟ ਕੋਲੇ ਜਾ ਕੇ ਪ੍ਰੋਪਰ ਐਗਜ਼ਾਮੀਨੇਸ਼ਨ ਕਰਾ ਸਕਦੇ ਹੋ, ਐਕਸਰੇ ਵਗੈਰਾ ਕਰਾਓ ਤੇ ਪ੍ਰੋਪਰ ਅਗਰ ਡਾਇਗਨੋਸ ਹੋ ਜਾਵੇ। ਅਗਰ ਤਾਂ ਉਹਦੇ 'ਚ ਤੁਹਾਨੂੰ ਦਿਖ ਰਿਹਾ ਹੈਗਾ ਕਿ ਨੀਚੇ ਇਨਫੈਕਸ਼ਨ ਹੈ ਜਾਂ ਫਿਰ ਪਲਪ ਡੈਮੇਜ ਹੋ ਚੁੱਕਾ, ਤੇ ਫਿਰ ਆਰਸੀਟੀ ਕਰਕੇ ਟੁੱਥ ਸੇਵ ਹੋ ਜਾਂਦਾ ਹੈਗਾ। ਕਈ ਵਾਰ ਕੀ ਹੁੰਦਾ ਕਿ ਇਨਫੈਕਸ਼ਨ ਜ਼ਿਆਦਾ ਹੁੰਦੀ ਹੈ ਤੇ ਰੂਟ ਕੈਨਾਲ ਦੇ ਵਿੱਚ ਅਸੀਂ ਸਿਟਿੰਗਸ ਜ਼ਿਆਦਾ ਦੇ ਦਿੰਦੇ ਹਾਂ ਥੋੜ੍ਹਾ, ਤੇ ਉਹਦੇ ਨਾਲ ਕੀ ਹੁੰਦਾ ਕਿ ਮੈਡੀਸਿਨ ਦੰਦ ਦੇ ਅੰਦਰ ਰੱਖੀ ਜਾਂਦੀ ਹੈ ਤੇ ਆਰਸੀਟੀ ਬੇਸ਼ੱਕ ਲੰਬੀ ਹੋ ਜਾਂਦੀ ਹੈ ਪਰ ਦੰਦ ਸੇਵ ਹੋ ਜਾਂਦਾ। ਤੇ ਅਗਰ ਤਾਂ ਉਹ ਜ਼ਿਆਦਾ ਡੈਮੇਜ ਹੈ ਕਿ ਰੂਟ ਹੀ ਜਿਹੜੀ ਦੰਦ ਦੀ ਰਿਜ਼ੋਰਬ ਹੋਣੀ ਸਟਾਰਟ ਹੋ ਗਈ ਹੈ, ਫਿਰ ਦੰਦ ਕੱਢਣਾ ਪੈਂਦਾ ਹੈ।
ਦੰਦਾਂ ਦੀ ਜਿਹੜੀ ਸਫਾਈ ਹੈ ਨਾ, ਆਮ ਤੌਰ ਤੇ ਸੁਣਿਆ ਜਾਂਦਾ ਹੈ ਤੇ ਕਈ ਕਹਿੰਦੇ ਨੇ ਵੀ ਦੰਦ ਜੇ ਕਿਸੇ ਦੇ ਪੀਲੇ ਦਿਖਦੇ ਆ ਜਾਂ ਹੋਰ ਦਿੱਕਤ ਆਉਂਦੀ ਹੈ ਵੀ ਉਹ ਦੰਦਾਂ ਦੀ ਸਫਾਈ ਕਰਾ ਲਓ, ਸਕੇਲਿੰਗ ਕਰਾ ਲਓ, ਹੈ ਨਾ। ਤੇ ਲੋਕ ਸੋਚਦੇ ਆ ਵੀ ਇਹਦੇ ਨਾਲ ਸ਼ਾਇਦ ਕਮਜ਼ੋਰ ਹੋ ਜਾਣਗੇ ਦੰਦ ਜਾਂ ਘਸ ਜਾਣਗੇ ਸਾਡੇ ਦੰਦ। ਮੈਂ ਵੀ ਸੁਣਿਆ ਹੋਇਆ ਆਪਣੇ ਕੰਨੀ, ਹੈ ਨਾ, ਟੂ ਬੀ ਓਨੈਸਟ। ਤੇ ਇਹ ਦੱਸੋ, ਇਹ ਮਿੱਥ ਥੋੜਾ ਖੋਲ੍ਹ ਕੇ ਦੱਸੋ ਵੀ ਇਸ ਤਰ੍ਹਾਂ ਹੁੰਦਾ ਹੈ ਜੀ ਇਹ ਚੀਜ਼ ਕਿ?
ਨਹੀਂ, ਇਹ ਇੱਕ ਬਹੁਤ ਬੜੀ ਮਿੱਥ ਹੈਗੀ ਹੈ।
ਕਲੀਨਿੰਗ ਹਰ 6 ਮੰਥਲੀ ਕਰਾਣੀ ਚਾਹੀਦੀ ਹੈ। ਉਹਦੇ ਨਾਲ ਤੁਹਾਡੇ ਗਮਸ ਹੈਲਦੀ ਫੀਲ ਕਰਦੇ ਨੇ। ਜਿਹੜਾ ਵੀ ਡਿਪੋਜ਼ਿਟ ਹੈਗਾ, ਉਹ ਦੰਦ ਤੋਂ ਨਿਕਲ ਜਾਂਦਾ ਹੈਗਾ ਤੇ ਜਿਹੜੇ ਗਮਸ ਇਰੀਟੇਟਿਡ ਫੀਲ ਕਰ ਰਹੇ ਸੀ ਡਿਪੋਜ਼ਿਟ ਦੀ ਵਜ੍ਹਾ ਦੇ ਨਾਲ ਜਾਂ ਰਿਸੀਡ ਹੋ ਰਹੇ ਸੀਗੇ, ਕਿਉਂਕਿ ਡਿਪੋਜ਼ਿਟ ਹੋ ਰਿਹਾ ਤੇ ਗਮ ਜਿਹੜਾ ਹੈਗਾ ਆਪਣੇ ਨਾਰਮਲ ਲੈਵਲ ਤੋਂ ਨੀਚੇ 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 ਜਾ ਰਿਹਾ ਹੈਗਾ, ਜਿਹਦੀ ਵਜ੍ਹਾ ਦੇ ਨਾਲ ਕੀ ਹੈਗਾ ਕਿ ਦੰਦ ਦੀ ਰੂਟ ਦਿਖਾਈ ਦੇਣੀ ਸ਼ੁਰੂ ਹੋ ਜਾਂਦੀ ਹੈਗੀ ਹੈ ਔਰ ਅਲਟੀਮੇਟਲੀ ਦੰਦ ਹਿਲਣਾ ਸ਼ੁਰੂ ਕਰ ਦਿੰਦੇ ਨੇ ਔਰ ਨਿਕਲ ਜਾਂਦੇ ਨੇ। ਤੇ ਇਸ ਤੋਂ ਬੈਟਰ ਹੈਗਾ ਕਿ ਜਦੋਂ ਤੁਹਾਨੂੰ ਲੱਗਦਾ ਡਿਪੋਜ਼ਿਟ ਹੋ ਰਿਹਾ ਹੈਗਾ ਜਾਂ 6 ਮੰਥਲੀ ਕਲੀਨਿੰਗ ਕਰਵਾ ਲੈਣਾ ਚਾਹੀਦਾ। ਇਹਦੇ ਨਾਲ ਦੰਦ ਹਿਲਦੇ ਨਹੀਂ ਹੈ, ਬਲਕਿ ਹੈਲਦੀ ਰਹਿੰਦੇ ਨੇ।
ਵੀ ਉਹੀ ਤੁਸੀਂ ਵੱਡੀ ਜਿਹੜੀ ਉਮਰ 'ਚ ਜਾਣਾ ਹੈ ਨਾ, ਜਿਹੜੇ ਬਾਅਦ 'ਚ ਖਰਾਬ ਹੋਣੇ ਦੰਦ ਹੈ, ਉਹ ਤੁਹਾਡੇ ਹਮੇਸ਼ਾ ਬਚੇ ਰਹਿਣਗੇ, ਤੁਸੀਂ ਜਿੰਨਾ ਟਾਈਮ ਮਰਜ਼ੀ ਜੀਓ, ਹਨਾ। ਮੈਂ ਇੱਕ ਵਾਰੀ ਇੰਟਰਵਿਊ ਦੇਖ ਰਿਹਾ ਸੀ, ਅਨੁਪਮ ਖੇਰ ਇੱਕ ਬਾਲੀਵੁੱਡ ਦੇ ਐਕਟਰ ਹੋਏ ਨੇ ਨਾ, ਮੇਨ ਐਕਟਰ ਵੀ, ਸਾਈਡ ਐਕਟਰ ਵੀ, ਉਹ ਕਹਿੰਦੇ ਮੈਂ ਆਪਣੇ ਦੰਦਾਂ ਦੀ ਸਿਹਤ ਨੂੰ ਲੈ ਕੇ ਬੜਾ ਸੀਰੀਅਸ ਰਹਿੰਦਾ, ਮੈਂ ਹਮੇਸ਼ਾ ਸਕੇਲਿੰਗ ਜੋ ਪ੍ਰੋਸੈਸ ਆ ਮੈਂ ਕਰਾਉਂਦਾ ਰਹਿੰਦਾ। ਬੜਾ ਚਲੋ ਮਾਣ ਮਹਿਸੂਸ ਕਰਦੇ ਇਸ ਗੱਲ ਦਾ। ਜੋ ਹੀ 65 70 ਸਾਲ ਦੀ ਉਮਰ ਜਿੱਥੇ ਆਮ ਤੌਰ ਤੇ ਤੁਹਾਨੂੰ ਪਤਾ ਦੰਦ ਖਰਾਬ ਹੋ ਜਾਂਦੇ ਨੇ, ਤੁਸੀਂ ਦੇਖਿਆ ਪੰਜਾਬ 'ਚ ਖਾਸ ਕਰਕੇ, ਤੁਸੀਂ ਜਿਵੇਂ ਆਫ ਕੈਮਰਾ ਦੱਸ ਰਹੇ ਸੀ ਕਿ ਅਵੇਅਰਨੈਸ ਬਹੁਤ ਘੱਟ ਹੈ, ਕਿ ਤੁਹਾਡੇ ਇਸ ਡਾਕਟਰੀ ਲਾਈਨ 'ਚ ਹੁਣ ਤੱਕ ਤੁਸੀਂ ਇੱਥੇ ਵੀ ਸੇਵਾਵਾਂ ਦੇ ਰਹੇ ਹੋ, ਕਿੰਨੇ ਕੁ ਜਿਹੜੇ ਬਜ਼ੁਰਗ ਨੇ ਜਿਨ੍ਹਾਂ ਦੇ 60 ਤੋਂ ਉੱਪਰ ਉਮਰ ਹੈ ਤੇ ਉਹਨਾਂ ਨੇ ਦੰਦਾਂ ਦੀ ਸੰਭਾਲ ਬਿਲਕੁਲ 100% ਰੱਖੀ ਹੋਈ ਹੈ?
ਐਦਾਂ ਤਾਂ ਬਹੁਤ ਰੇਅਰ ਹੀ ਹੈ, ਬਹੁਤ ਹੀ ਰੇਅਰ ਹੈ।
Rare ਮਿਲਿਆ
ਕਈਆਂ ਦੇ ਵਿੱਚ ਹੁੰਦਾ ਕਿ ਦੰਦ ਕਾਫੀ ਟੁੱਟ ਚੁੱਕੇ ਨੇ ਪਰ ਰੂਟਸ ਬਚੀਆਂ ਹੋਈਆਂ ਨੇ, ਉਹ ਉਹਨਾਂ ਨੂੰ ਨਿਕਲਵਾ ਵੀ ਨਹੀਂ ਰਹੇ। ਉਹਨਾਂ ਨੂੰ ਕਿਹਾ ਜਾਂਦਾ ਕਿ ਉਹਨਾਂ ਨੂੰ ਨਿਕਲਵਾ ਕੇ ਨਵੇਂ ਦੰਦ ਲਗਵਾ ਲਓ ਇਹਦੀ ਜਗ੍ਹਾ, ਤੇ ਉਹ ਨਿਕਲਵਾਣਾ ਹੀ ਨਹੀਂ ਚਾਹੁੰਦੇ, ਅਵੇਅਰਨੈਸ ਹੀ ਨਹੀਂ ਹੈ। ਕਹਿੰਦੇ ਹਾਲੇ ਦਰਦ ਨਹੀਂ ਹੈ ਤੇ ਇਸ ਕਰਕੇ ਹਾਲੇ ਨਿਕਲਵਾਣਾ ਨਹੀਂ ਹੈਗਾ, ਜਦੋਂ ਦਰਦ ਹੋਏਗਾ ਉਦੋਂ ਨਿਕਲਵਾ ਲਾਂਗੇ। ਤੇ ਉਹਦੇ ਚੀਜ਼ ਨਾਲ ਉਹ ਤੁਸੀਂ ਫਿਰ ਉਹਦੀ ਜਗ੍ਹਾ ਨਵਾਂ ਦੰਦ ਲਗਾ ਵੀ ਨਹੀਂ ਸਕਦੇ। ਫਿਰ ਉਹਦੇ ਨਾਲ ਕੀ ਹੁੰਦਾ ਕਿ ਖਾਣਾ ਅੱਛੀ ਤਰ੍ਹਾਂ ਚਬਾ ਨਹੀਂ ਪਾ ਰਹੇ, ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਅਲਟੀਮੇਟਲੀ ਹੋ ਜਾਂਦੀ ਹੈਗੀ ਆ। ਦੂਸਰਾ ਹੈਗਾ ਕਿ ਕਈਆਂ ਦੇ ਡਿਪੋਜ਼ਿਟ ਹੀ ਇੰਨਾ ਜ਼ਿਆਦਾ ਹੋ ਚੁੱਕਿਆ ਹੁੰਦਾ ਕਿ ਉਹਦੀ ਡਿਪੋਜ਼ਿਟ ਦੀ ਵਜ੍ਹਾ ਦੇ ਨਾਲ ਹੀ ਦੰਦ ਜਿਹੜੇ ਹੈਗੇ ਗਮਸ ਨੇ ਪਕੜੇ ਹੋਏ ਹੁੰਦੇ ਨੇ। ਅਗਰ ਉਹਦੇ ਤੇ ਕਲੀਨਿੰਗ ਕਰਦੇ ਆ ਤੇ ਉਹ ਦੰਦ ਜਿਹੜੇ ਕਿ ਨਿਕਲ ਜਾਣਗੇ, ਇੰਨੇ ਜ਼ਿਆਦਾ ਮੋਬਾਈਲ ਹੋ ਚੁੱਕੇ ਹੁੰਦੇ ਨੇ। ਤੇ ਉਹ ਕੇਅਰ ਨਹੀਂ ਕਰ ਰਹੇ ਨਾ, ਬਿਲਕੁਲ ਅਵੇਅਰਨੈਸ ਨਹੀਂ ਹੈਗੀ ਇਸ ਲਈ।
ਜੀ, ਉਹ ਜਿਵੇਂ ਆਪਾਂ ਸਟਾਰਟਿੰਗ 'ਚ ਹੀ ਗੱਲ ਕੀਤੀ ਹੈ ਕਿ ਦੰਦਾਂ ਦੇ ਇਲਾਜ 'ਚ ਸਭ ਤੋਂ ਬਾਅਦ 'ਚ ਹੀ ਪਹੁੰਚਦਾ ਹਰ ਬਿਮਾਰੀ ਲਈ ਜਿਹੜਾ ਪੇਸ਼ੈਂਟ ਹੈ, ਹਨਾ, ਜੋ ਆਪਣੇ ਪਿੰਡਾਂ ਦੇ ਲੋਕ ਆ ਪਹੁੰਚ ਜਾਂਦੇ, ਸ਼ਹਿਰਾਂ ਦੇ ਵੀ ਹੋਣ। ਈਵਨ ਦੇਖਿਆ ਗਿਆ ਡਾਕਟਰ ਸਾਹਿਬ, ਪੜ੍ਹੇ ਲਿਖੇ ਲੋਕ ਵੀ ਜਿਹੜੇ ਬੜੇ ਲੇਟ ਪਹੁੰਚਦੇ ਨੇ, ਹਨਾ, ਉਹ ਵੀ ਘੋਲ ਕਰਦੇ ਰਹਿੰਦੇ ਨੇ, ਕਹਿੰਦੇ ਤਾਂ ਬਹੁਤ ਨੇ ਵੀ ਅਸੀਂ, ਹਨਾ, ਧਿਆਨ ਰੱਖਦੇ ਹਾਂ। ਚਲੋ ਇਸ ਤੋਂ ਬਾਅਦ ਚਲੋ ਪੇਸ਼ੈਂਟ ਤੁਹਾਡੇ ਕੋਲ ਆ ਜਾਂਦਾ ਹੈ, ਹਨਾ, ਸਾਹਮਣੇ ਮੇਰੇ ਕੋਲ ਮਾਡਲ ਵੀ ਪਿਆ ਹੈ, ਉਹਦੇ ਵਿੱਚ ਦੇਖਿਆ ਗਿਆ ਕਿ ਇੱਕ, ਹਨਾ, ਸਕਰੂ ਲੱਗਿਆ ਹੋਇਆ ਉਹਦੇ ਵਿੱਚ। ਕਿ ਦੇਖਿਆ ਅਸੀਂ ਜਦੋਂ ਆਮ ਡੈਂਟਲ ਕਲੀਨਿਕ ਤੇ ਜਾਂਦੇ ਹਾਂ ਤਾਂ ਇੱਕ ਸਕਰੂ ਲੱਗ ਕੇ ਇੰਪਲਾਂਟ ਹੁੰਦਾ। ਕੀ ਜਿਹੜੇ ਇੰਪਲਾਂਟ ਹੁੰਦੇ ਨੇ, ਇਹ ਸੇਫ ਹੁੰਦੇ ਨੇ ਬਾਡੀ ਵਾਸਤੇ ਜੀ?
ਹਾਂਜੀ, ਇਹ ਟਾਈਟੇਨੀਅਮ ਕਰਕੇ ਮਟੀਰੀਅਲ ਦੇ ਬਣੇ ਹੁੰਦੇ ਨੇ ਤੇ ਬਾਡੀ ਸੇਫ ਹੁੰਦੇ, ਮਤਲਬ ਸਾਡੀ ਬਾਡੀ ਇਹਨੂੰ ਰਿਜੈਕਟ ਨਹੀਂ ਕਰਦੀ ਹੈਗੀ। ਤੇ ਇਹ ਲਾਈਫ ਲੌਂਗ ਲਈ ਹੋ ਜਾਂਦੇ ਇੱਕ ਤਰੀਕੇ ਦੇ ਨਾਲ। 25 ਟੂ 30 ਇਅਰਸ ਦੀ ਲਾਈਫ ਅਸੀਂ ਦੱਸ ਕੇ ਚੱਲਦੇ ਹਾਂ ਪੇਸ਼ੈਂਟ ਨੂੰ। ਅਗਰ ਯੰਗ ਪੇਸ਼ੈਂਟ ਹੈਗਾ ਤੇ ਐਕਸਟ੍ਰੈਕਸ਼ਨ ਹੋ ਗਈ ਕਿਸੇ ਵਜ੍ਹਾ ਦੇ ਨਾਲ, ਟੁੱਥ ਹੀ ਸੇਵ ਨਹੀਂ ਹੋ ਪਾਇਆ, ਤੇ ਉਹਦੇ 'ਚ ਇੰਪਲਾਂਟ ਇੱਕ ਬੈਸਟ ਆਪਸ਼ਨ ਮੰਨੀ ਜਾਂਦੀ ਹੈ, ਕਿਉਂਕਿ ਉਹ ਕਾਫੀ ਟਾਈਮ ਜਿਹੜਾ ਹੈਗਾ, ਉਹਦੀ ਲਾਈਫ ਕਾਫੀ ਅੱਛੀ ਹੈਗੀ ਹੈ।
ਜੀ, ਤੁਸੀਂ ਗੱਲਬਾਤ ਦੇ ਅਖੀਰੀ ਦੌਰ ਦੇ ਵਿੱਚ ਕੁੱਲ ਮਿਲਾ ਕੇ ਜੋ ਸਮੂਹਕ ਰੂਪ ਵਿੱਚ ਕੀ ਦੱਸਣਾ ਚਾਹੋਗੇ, ਜੋ ਸਾਡੇ ਪਿੰਡਾਂ, ਸ਼ਹਿਰਾਂ ਦੇ, ਕਸਬਿਆਂ ਦੇ ਜਿਹੜੇ ਲੋਕ ਨੇ, ਜਿਹੜੇ ਜਿਵੇਂ ਮੈਂ ਪਹਿਲਾਂ ਗੱਲ ਕਰ ਚੁੱਕਿਆ, ਉਹ ਪੜ੍ਹੇ ਲਿਖੇ ਹੋਣ ਭਾਵੇਂ ਅਨਪੜ੍ਹ ਹੋਣ, ਸਾਰਿਆਂ 'ਚ ਇੱਕ ਗੱਲ ਦੇਖੀ ਗਈ ਹੈ ਖਾਸ ਤੌਰ ਤੇ ਸਾਡੇ ਮੁਲਕ ਦੇ ਵਿੱਚ ਕਿ ਦੰਦਾਂ ਦੀ ਜਿਹੜੀ ਕੇਅਰ ਹੈ ਉਹ ਥੋੜ੍ਹਾ ਪਿੱਛੇ ਹਟਦੇ ਨੇ ਜਾਂ ਬਰੱਸ਼ ਕਰਨ ਦੇ ਬਾਵਜੂਦ ਦਿੱਕਤ ਆ ਜਾਂਦੀ ਹੈ ਤੇ ਡੈਂਟਿਸਟ ਕੋਲ ਨਹੀਂ ਪਹੁੰਚਦੇ। ਸਮੂਹਿਕ ਰੂਪ ਵਿੱਚ ਕੀ ਕਹਿਣਾ ਹੋਏਗਾ ਉਹਨਾਂ ਨੂੰ ਤੁਹਾਡਾ?
ਮੇਰੇ ਵੱਲੋਂ ਤਾਂ ਇਹੀ ਕਵਾਂਗੀ ਕਿ ਰਾਤ ਨੂੰ ਬਰੱਸ਼ ਕਰਨਾ ਸਟਾਰਟ ਕਰੋ, ਉਹ ਮਸਟ ਹੈਗਾ। ਜਦੋਂ ਕੁਝ ਖਾਂਦੇ ਹੋ, ਉਸ ਤੋਂ ਬਾਅਦ ਕੁਰਲਾ ਕਰੋ। ਜੋ ਤੁਹਾਡੇ ਹੱਥ 'ਚ ਹੈਗਾ ਉਹ ਤੇ ਕਰਨਾ ਹੀ ਚਾਹੀਦਾ ਹੈਗਾ ਕਿ ਕਲੀਨਿੰਗ ਪ੍ਰੋਪਰ ਰੱਖੋ। ਬਾਕੀ ਹਰ 6 ਮੰਥਲੀ ਡੈਂਟਲ ਕਲੀਨਿਕਸ 'ਚ ਜਾਓ, ਚੈੱਕਅਪ ਕਰਾਓ ਆਪਣਾ ਪ੍ਰੋਪਰ, ਔਰ ਅਗਰ ਕਲੀਨਿੰਗ ਦੀ ਜ਼ਰੂਰਤ ਹੈ ਤੇ ਕਲੀਨਿੰਗ ਕਰਾਓ। ਅਗਰ ਥੋੜ੍ਹਾ ਤੁਹਾਨੂੰ ਪੇਨ ਫੀਲ ਹੁੰਦਾ ਹੈਗਾ ਦੰਦਾਂ ਦੇ ਵਿੱਚ, ਤਾਂ ਪੇਨ ਕਿਲਰ ਲੈਣਾ ਅਵੋਇਡ ਕਰਕੇ ਉਹਨਾਂ ਪ੍ਰੋਪਰ ਟਰੀਟਮੈਂਟ ਕਰਾ ਸਕਦੇ ਹੋ ਤੁਸੀਂ। ਔਰ ਅਗਰ ਤੁਹਾਡਾ ਦੰਦ ਕੋਈ ਵੀ ਨਿਕਲ ਗਿਆ ਹੈਗਾ ਜਾਂ ਫਿਰ ਅਗਰ ਡਾਕਟਰ ਕਹਿ ਰਹੇ ਨੇ ਕਿ RCT ਦੀ ਜ਼ਰੂਰਤ ਹੈ ਜਾਂ ਇਹਦੇ 'ਚ ਫਿਲਿੰਗ ਹੋ ਜਾਏਗੀ, ਤਾਂ ਉਹ ਟਰੀਟਮੈਂਟ ਕਰਵਾ ਲੈਣਾ ਚਾਹੀਦਾ ਹੈਗਾ ਇਸ ਤੋਂ ਪਹਿਲਾਂ ਕਿ ਉਹ ਦੰਦ ਤੁਹਾਡਾ ਟੁੱਟ ਜਾਵੇ ਜਾਂ ਕੱਢਣਾ ਪਵੇ ਕਿਸੇ ਵੀ ਵਜ੍ਹਾ ਦੇ ਨਾਲ। ਤੇ ਉਹਨੂੰ ਪਹਿਲਾਂ ਹੀ ਫੜ ਲਿਆ ਜਾਵੇ ਤੇ ਦੰਦ ਨੂੰ ਬਚਾਇਆ ਜਾ ਸਕਦਾ ਹੈਗਾ। ਤੇ ਉਹੀ ਨੈਚੁਰਲ ਦੰਦ ਜਿਹੜਾ ਹੈਗਾ, ਉਹ ਕਦੇ ਵੀ ਮੁਕਾਬਲਾ, ਜਿਹੜਾ ਆਰਟੀਫਿਸ਼ੀਅਲ ਹੈ ਉਹ ਨੈਚੁਰਲ ਦਾ ਮੁਕਾਬਲਾ ਕਦੀ ਨਹੀਂ ਕਰ ਸਕਦੇ। ਇਸ ਲਈ ਬੈਟਰ ਹੈਗਾ ਕਿ ਨੈਚੁਰਲ ਜਿਹੜੇ ਟੁੱਥ ਨੇ ਉਹਨਾਂ ਨੂੰ ਹੀ ਸੇਵ ਕੀਤਾ ਜਾਵੇ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਡੇ ਨਾਲ ਗੱਲ ਕਰਨ ਦਾ, life care foundation ਨੂੰ ਕੀਮਤੀ ਸਮਾਂ ਦੇਣ ਦਾ ਜੀ। ਇਹ ਸਨ ਡਾਕਟਰ ਹਰਮਨ ਜੀ, ਜਿਨ੍ਹਾਂ ਨੇ ਬੇਸ਼ਕੀਮਤੀ ਜਿਹੜੇ ਆਪਣੇ ਵਿਚਾਰ ਨੇ life care foundation ਦੇ ਨਾਲ ਸਾਂਝੇ ਕੀਤੇ ਨੇ। ਜੋ ਵੀ ਵਿਊਅਰਸ, ਜੋ ਵੀ ਸੰਗਤਾਂ, ਜੋ ਵੀ ਪੇਸ਼ੈਂਟਸ life care foundation ਨਾਲ ਜੁੜੇ ਹੋਏ ਨੇ, ਵੀਡੀਓ ਦੇਖਣਗੇ, ਇਸ ਵੀਡੀਓ ਨੂੰ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਕਿਉਂਕਿ ਤੁਸੀਂ ਗੱਲ ਪੂਰੀ ਜ਼ਰੂਰ ਸੁਣੀ ਹੋਣੀ। ਡਾਕਟਰ ਸਾਹਿਬ ਨੇ ਵੀ ਕਿਹਾ ਕਿ ਗੱਲਾਂ ਚੋਂ ਗੱਲ ਸੁਣੀ, ਤੁਸੀਂ ਹੋਰ ਪਾਸੇ ਵੀ ਸੁਣੀ ਹੈ ਕਿ ਜਦੋਂ ਦੰਦ ਖਰਾਬ ਹੋ ਜਾਂਦੇ ਨੇ, ਬਿਲਕੁਲ ਅਖੀਰੀ ਸਟੇਜ ਆ ਜਾਂਦੀ ਹੈ, ਉਦੋਂ ਤੁਸੀਂ ਡੈਂਟਿਸਟ ਕੋਲ ਪਹੁੰਚਦੇ ਹੋ। ਹੁਣ ਤਾਂ ਰੋਪੜ ਅਤੇ ਰੋਪੜ ਦੇ ਨਜ਼ਦੀਕ ਦੇ ਵਾਸੀਆਂ ਨੂੰ ਬੇਨਤੀ ਹੈ ਕਿ ਜਿਹੜਾ ਇੱਥੇ ਆ ਡੈਂਟਲ ਕਲੀਨਿਕ ਖੁੱਲ੍ਹਿਆ ਹੈ ਜੀ, ਜਿਹੜਾ ਕਿ ਰੋਜ਼ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ ਖੁੱਲ੍ਹਦਾ ਹੈ, ਐਤਵਾਰ ਨੂੰ ਬੰਦ ਹੁੰਦਾ ਹੈ, ਜਿਸ ਵਿੱਚ ਡਾਕਟਰ ਸਾਹਿਬ, ਡਾਕਟਰ ਹਰਮਨ ਜੀ ਜੋ ਟਰੀਟਮੈਂਟ ਕਰਦੇ ਹਨ, ਇਹਨਾਂ ਦੀ ਗੱਲਬਾਤ ਤੁਸੀਂ ਸੁਣੀ ਹੈ। ਸੋ ਕਾਫੀ ਗੰਭੀਰ ਅਤੇ ਸੂਖਮ ਗੱਲਾਂ ਨੇ, ਕਿਉਂਕਿ ਦੰਦ ਇੱਕ ਅਜਿਹੀ ਚੀਜ਼ ਹੈ, ਇਹਨਾਂ ਨੇ ਜਿਵੇਂ ਲਾਸਟ 'ਚ ਕਿਹਾ ਕਿ ਜਿਹੜੀ ਆਰਟੀਫਿਸ਼ੀਅਲ ਜਿਹੜਾ ਦੰਦ ਹੈ ਉਹ ਮੁਕਾਬਲਾ ਨਹੀਂ ਕਰ ਸਕਦਾ ਜੋ ਤੁਹਾਡਾ ਅਸਲ ਦੰਦ ਹੈ।
ਸੋ ਟਾਈਮ ਸਮਾਂ ਨਾ ਲਗਾਇਆ ਕਰੋ, ਥੋੜੀ ਜਿਹੀ ਵੀ ਦਿੱਕਤ ਆਉਂਦੀ ਹੈ ਇੱਥੇ ਤਾਂ ਤੁਹਾਡਾ ਜਿਹੜਾ ਟ੍ਰੀਟਮੈਂਟ ਵੀ 3 ਗੁਣਾ ਤੱਕ ਘੱਟ ਕੀਮਤ ਤੇ ਹੋਏਗਾ। ਤੁਹਾਨੂੰ ਕੋਈ ਮਹਿੰਗੇ ਮਹਿੰਗੇ ਕਲੀਨਿਕਾਂ ਦੇ ਵਿੱਚ ਜਾ ਕੇ ਜਿਹੜੀਆਂ ਬੇਸਿਕ ਦਿੱਕਤਾਂ ਨੇ, ਜਿਹੜੀਆਂ ਮੁੱਢਲੀਆਂ ਦਿੱਕਤਾਂ ਨੇ ਦੰਦਾਂ ਦੀਆਂ, ਹਨਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਸਕੇਲਿੰਗ ਹੋ ਗਿਆ, RCT ਹੋ ਗਈ, ਇਹ ਚੀਜ਼ਾਂ ਹੋ ਗਈਆਂ, ਉਹ ਤੁਹਾਨੂੰ ਇਸੇ ਕਲੀਨਿਕ ਦੇ ਵਿੱਚ ਮਿਲ ਜਾਣਗੀਆਂ। ਸੋ ਰੋਪੜ ਅਤੇ ਰੋਪੜ ਦੇ ਨਜ਼ਦੀਕ ਦੇ ਸਾਰੇ ਵਾਸੀਆਂ ਨੂੰ ਸਾਡੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਹੋਰ ਵੀ ਜੋ ਦੇਖ ਰਹੇ ਹੋ, ਅਤੇ ਹੋਰ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ life care foundation ਦਾ ਜੋ ਹੈਲਪਲਾਈਨ ਨੰਬਰ ਹੈ 8567856735, ਇਸ ਤੇ ਵੀ ਫੋਨ ਕਰਕੇ ਤੁਸੀਂ ਹੋਰ ਵੀ life care foundation ਦੇ ਚੈਰੀਟੇਬਲ laboratory ਸੈਂਟਰ ਅਤੇ ਜੋ ਡੈਂਟਲ ਕਲੀਨਿਕ ਹਨ, ਜਿਵੇਂ ਇੱਥੇ ਰੋਪੜ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਛੋਟੀ ਹਵੇਲੀ ਅਤੇ ਦੋਰਾਹਾ ਗੁਰਦੁਆਰਾ ਕਲਗੀਧਰ ਸਾਹਿਬ, ਸਮਰਾਲਾ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਜੋ ਬਹਿਲੋਲਪੁਰ ਰੋਡ ਦੇ ਉੱਤੇ ਹੈ, ਅਤੇ ਭੋਗਪੁਰ ਚਲਾਂਗ ਜਲੰਧਰ ਦੇ ਵਿੱਚ ਜੋ ਜਲੰਧਰ ਤੋਂ ਪਠਾਨਕੋਟ ਰੋਡ ਦੇ ਉੱਤੇ ਜੋ ਡੈਂਟਲ ਦਾ ਹਸਪਤਾਲ life care foundation ਵੱਲੋਂ ਚੱਲ ਰਿਹਾ ਹੈ। ਸੋ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ ਜੀ। ਜੁੜੇ ਰਹੋ life care foundation ਦੇ ਨਾਲ। ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਸੀ life care foundation ਦੇ ਨਾਲ। ਸਤਿ ਸ਼੍ਰੀ ਅਕਾਲ ਜੀ।